Gurmeet.
ਹਾਂਜੀ।
ਮੇਰਾ ਪਰਸ ਕਿੱਥੇ ਆ?
ਆਵੇ ਪਿਆ ਡਰਾਅਰ 'ਚ। ਹੱਥ ਤੇ ਤੁਸੀਂ ਨਾ ਮਾਰਨਾ ਹੀ ਨਹੀਂ ਹੁੰਦਾ ਆਪੇ।
ਓ ਯਾਰ, ਮੈਂ ਕਿਹਾ ਚੱਲ ਤੂੰ ਹੀ ਫੜਾ ਦੇ ਆਣ ਕੇ।
ਪਾ ਲਏ ਕੱਪੜੇ?
ਹਾਂ, ਕੱਪੜੇ ਪਾ ਲਏ ਆ।
ਕੱਪੜੇ ਮਿਲ ਗਏ ਸੀ ਆਪਣੇ ਆਪ ਹੀ?
ਕੱਪੜੇ ਤੇ ਮਿਲ ਗਏ ਸੀ ਆਪ ਹੀ।
ਹਾਂਜੀ।
ਆਹੋ, ਬਸ ਰੈਡੀ ਹੋ ਗਿਆ ਮੈਂ ਤੇ ਮੈਂ ਕਿਹਾ ਚੱਲ ਹੁਣ ਮੈਂ ਨਿਕਲਾਂ, ਟਾਈਮ ਸਿਰ ਜਾ ਕੇ ਉਹਨਾਂ ਨੂੰ ਮਿਲਾਂ ਵੀ ਕੀ ਆਂਦੇ ਆ ਹੁਣ, ਉਸ ਹਿਸਾਬ ਨਾਲ ਵੇਖਦੇ ਆ ਫਿਰ।
ਚਲੋ ਵੇਖ ਲਓ, ਤੇ ਤੁਸੀਂ ਜਿੱਥੋਂ ਪਹਿਲਾਂ ਫੋਨ ਆਇਆ ਉੱਥੇ ਹੀ ਜਾਣਾ ਵਾ?
ਆਹੋ, ਫੋਨ ਤੇ ਦੋ ਜਗ੍ਹਾ ਤੋਂ ਮੈਂ ਕੀਤਾ ਸੀ। ਉਹਨਾਂ ਨੇ ਇੱਕ ਪਹਿਲੇ ਵਾਲੇ ਮੁੰਡੇ ਨੂੰ ਫੋਨ ਕੀਤਾ ਸੀ, ਉਹ ਆਂਦਾ ਹੁੰਦਾ ਸੀ ਵੀ ਗੱਲ ਕੋਈ ਨਹੀਂ ਹੈ, ਵੇਖ ਲਾ ਆਣ ਕੇ।
ਹਾਂਜੀ। ਹਾਂਜੀ।
ਮਤਲਬ ਕੰਮ ਜਿਹੜਾ ਵਾ ਪੀਜ਼ੇ ਵਾਲਾ ਹੀ ਹੈਗਾ ਵਾ, ਜੇ ਉਹ ਵੇਖਣਾ ਤੇ ਉਹ ਵੇਖ ਲਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਉਹ ਨਾ ਕੰਮ ਵੀ ਇਹਨਾਂ ਵਾ ਤਨਖਾਹ ਘੱਟ ਦਿੰਦੇ ਆ ਥੋੜੀ ਜਿਹੀ।
ਤਨਖਾਹ ਤੇ ਘੱਟ ਆ। ਮੈਂ ਪਤਾ ਤੁਹਾਨੂੰ ਸਹੀ ਸਲਾਹ ਕੀ ਦਿੰਨੀ ਆ?
ਹਾਂ।
ਤੁਸੀਂ ਉੱਥੇ ਵੀ ਜਵਾਬ ਨਾ ਦਿਓ, ਉੱਥੇ ਕੰਮ ਕਰਦੇ ਰਹੋ ਤੇ ਦੂਜੀਆਂ ਜਗ੍ਹਾ ਤੇ ਵੇਂਦੇ ਰਹੋ। ਖਾਲੀ ਬਹਿਣ ਨਾਲੋਂ, ਵਿਹਲੇ ਬਹਿਣ ਨਾਲੋਂ ਚੰਗਾ ਹੀ ਰਹੂੰਗਾ ਨਾ।
ਆਹੋ, ਉਦਾਂ ਤੇ ਜਿਹੜਾ ਦੂਜੀ ਵਾਲੀ ਮਤਲਬ ਕੰਮ ਮਿਲਿਆ ਵਾ ਜਿੱਥੇ, ਤੇ ਉਹ ਵੀ ਸਹੀ ਆ ਕੰਮ ਵੈਸੇ।
ਹਾਂਜੀ। ਜੇ ਉਹ ਅੱਜ ਤੋਂ ਮਿਲ ਜਾਂਦਾ ਤੁਹਾਨੂੰ, ਵੱਖਰੀ ਗੱਲ ਆ, ਗੱਲ ਘਰ ਆਓ। ਜੇ ਨਹੀਂ ਮਿਲਦਾ ਤੇ ਫਿਰ ਮੇਰੀ ਇਹੀ ਸਲਾਹ ਤੁਸੀਂ ਪੱਲੇ ਬੰਨ ਕੇ ਰੱਖਿਓ। ਵੇਖੋ, ਘਰ ਰਹਿ ਕੇ ਰੋਜ਼ ਦਿਹਾੜੀ ਇੱਕ ਦੂਜੇ ਦੇ ਮੂੰਹੋਂ ਗੱਲਾਂ ਕਰਨੀਆਂ ਕੱਢਣੀਆਂ ਤੇ ਬੁਰਾਈ ਬਣ ਡਈ ਆ, ਗਾਂਹ ਦੀ ਗਾਂਹ ਵਿੱਚ ਵੇਥੀ ਪੈਣ ਡਈ ਪਰਿਵਾਰ ਦੇ।
ਆਹੋ, ਉਹ ਤੇ ਹੈਗਾ ਹੀ ਆ, ਮਿਲਣ ਤੇ ਦੇ।
ਮਿਲਣ ਥੋੜਾ ਡਿਆ। ਜਦੋਂ ਆਪੋ ਆਪਣੇ ਕੰਮੀ ਜਾਓਗੇ, ਧੰਦੀ ਜਾਓਗੇ, ਵੇਲੇ ਕੁ ਵੇਲੇ ਇੱਕ ਦੂਜੇ ਦੇ ਮੱਥੇ ਲੱਗਣਾ ਵਾ ਤੇ ਆਪੇ ਗੱਲਾਂ ਹੋਣੀਆਂ ਨਹੀਂ ਤੇ ਆਪੇ ਪਰਿਵਾਰ ਜੁੜਿਆ ਮਿਲਿਆ ਰਹੂਗਾ। ਮੈਂ ਤੇ ਇਹੀ ਆਨੀ ਆ ਵੀ ਆਪੋ ਆਪਣੇ ਕੰਮ ਕਰੀ ਜਾਓ ਤੇ ਇੱਕ ਛੱਤ ਥੱਲੇ ਬਹਿ ਰਹੋ, ਨਾ ਕਿਸੇ ਨਾਲ ਮਤਲਬ ਰੱਖੋ ਤੇ ਨਾ ਲੈਣਾ ਨਾ ਦੇਣਾ।
ਉਹ ਗੱਲ ਤੇ ਉਹੀ ਆ, ਹੁਣ ਨਾ ਆਪਣੇ ਆਪ ਹੀ ਕੁਛ ਨਾ ਕੁਛ ਕਰਨਾ ਪੈਣਾ ਵਾ। ਉਦਾਂ ਤੇ ਗੱਲ ਨਹੀਂ ਬਣਨੀ ਜੋ ਭਾਬੀ ਕਰਨ ਦੀ ਆਪਣੇ ਨਾਲ, ਇਹ ਆਪਾਂ ਨੂੰ ਹੀ ਵੇਖਣਾ ਪੈਣਾ ਵਾ।
ਆਹੋ, ਹੁਣ ਮੈਂ ਗਈ ਹਾਂ, ਮੈਂ ਕਿਹਾ ਚੱਲ ਮੈਂ ਦਹੀਂ ਲਿਆਉਣੀ ਆ ਤੇ ਤੁਸੀਂ ਦਹੀਂ ਖਾ ਜਾਓ। ਸਿਆਣੇ ਕਹਿੰਦੇ ਚੰਗੇ ਕੰਮ ਨੂੰ ਦਹੀਂ ਖਾ ਕੇ ਤੁਰੀਏ ਨਾ ਤੇ ਕੰਮ ਬਣਦਾ ਹੀ ਹੁੰਦਾ ਵਾ। ਮੈਂ ਜਿੱਦਾਂ ਹੀ ਜਾ ਕੇ ਡੋਂਗਾ ਫੜਿਆ ਤੇ ਦੀਦੀ ਆਂਦੇ ਮੇਰਾ ਦਹੀਂ ਹੈ ਨਾ ਛੇੜਿਓ। ਅਬ ਮੈਂ ਚੁੱਪ ਕਰਕੇ ਆ ਗਈ, ਮੈਂ ਗੱਲ ਹੀ ਨਹੀਂ ਕੀਤੀ ਕੋਈ।
ਚੱਲ ਕੋਈ ਗੱਲ ਨਹੀਂ, ਜੇ ਹੁਣ ਇੱਕ ਘਰ ਦੇ ਮੈਂ ਉਹੀ ਸੋਚਦਾ ਵਾਂ, ਮੰਮੀ ਵੀ ਸਮਝਾਉਂਦੇ ਸੀ, ਤੂੰ ਵੀ ਸਮਝਾਇਆ ਤੇ ਮੇਰੇ ਵੀ ਦਿਮਾਗ 'ਚ ਕੋਈ ਨਾ ਕੋਈ ਗੱਲ ਆਈ ਆ ਵੀ ਜੇ ਘਰ ਦੇ ਵਿੱਚ ਇੱਕ ਸ਼ਦਾਈ ਹੋ ਜਾਏ ਨਾ ਤੇ ਦੂਜੇ ਬੰਦੇ ਨੂੰ ਸੁਧਰਨਾ ਚਾਹੀਦਾ।
ਨਿੱਕੀਆਂ ਨਿੱਕੀਆਂ ਗੱਲਾਂ ਨੂੰ ਕੀ ਆਪਾਂ ਲੈਣਾ।
ਚੱਲ ਕੋਈ ਗੱਲ ਨਹੀਂ ਆ, ਮੈਂ ਚੱਲ ਹੁਣ ਇਹ ਕੰਮ ਤੋਂ ਦੂਰ ਹੀ ਰਹਿਣਾ, ਕੋਈ ਗੱਲ ਨਹੀਂ ਆ।
ਉਹੀ ਨਾ, ਫਿਰ ਤਾਂ ਸਾਰੇ ਇੱਕੋ ਜਿਹੇ ਹੋ ਜਾਣਗੇ, ਫਾਇਦਾ ਕੋਈ ਨਹੀਂ ਗਾ।
ਹਾਂ, ਅੱਗੇ ਵੀ ਮੈਂ ਗਲ ਪੈਂਦਾ ਵਾਂ ਹੋਸ਼ ਹੋਸ਼ ਕੇ ਤੇ ਉਹ ਸਗੋਂ ਉਸ ਗੱਲ ਦਾ ਫਾਇਦਾ ਚੁੱਕਦੇ ਆ ਮੇਰਾ ਵੀ ਇਹ ਸ਼ਦਾਈ ਆ, ਇਹ ਮੈਂਟਲ ਵਾ, ਇਹਨੂੰ ਇੱਥੇ ਛੱਡ ਆਓ, ਇਹਨੂੰ ਉੱਥੇ ਕਰ ਆਓ। ਤੇ ਹੁਣ ਮੈਂ ਉਹ ਗੱਲ ਕਰਨੀ ਨਹੀਂ ਆ, ਮੈਂ ਗੱਲ ਹੀ ਨਹੀਂ ਕਰਨੀ।
ਤੇ ਨਾਲੇ ਮੇਰੀ ਗੱਲ ਸੁਣੋ, ਮੈਨੂੰ ਨਾ ਇੱਕ ਅੱਧਾ ਸੂਟ ਚਾਹੀਦਾ ਵਾ। ਮੈਂ ਜ਼ਿਆਦਾ ਮਹਿੰਗਾ ਨਹੀਂ ਆਂਦੀ, ਬਸ ਹੌਲੇ ਹੌਲੇ ਹੀ ਇੱਕ ਅੱਧਾ ਹੀ ਬਣਾ ਦਿਓ, ਮੈਨੂੰ ਮਜਬੂਰੀ ਆ ਬਣਾਉਣੇ ਪੈਣੇ।
ਹੁਣ ਹੁਣ ਪਤਾ ਗੱਲ ਕੀ ਆ, ਹਾਲੇ ਰੁਕ ਜਾ ਥੋੜਾ ਜਿਹਾ, ਹਾਲੇ ਮੈਂ ਵੀ ਨਹੀਂ ਜ਼ਿਆਦਾ ਕਹਿ ਸਕਦਾ। ਜੇ ਮੈਂ ਵੀਰ ਨੂੰ ਕਿਹਾ ਵੀ ਪੈਸੇ ਦੇ ਦੇ, ਉਹਨੇ ਕਹਿਣਾ ਲੈ ਹੁਣ ਤੂੰ ਹਾਲੀ ਘਰੇ ਆਇਆ ਤੇ ਬਸ ਤੂੰ ਆਉਂਦਾ ਹੀ ਪੈਸੇ ਮੰਗਣ ਦਾ ਪਿਆ, ਸਟਾਰਟ ਫੇਰ ਕਰਤਾ ਕੰਮ ਉਹੀ ਤੂੰ।
ਮੈਂ ਆਨੀ ਆ ਕਿਤੇ ਦਵਾਈ ਬੂਟੀ ਨੂੰ ਵੀ ਜਾਣਾ ਵਾ ਤੇ ਚਾਹੀਦੇ ਆ ਸੂਟ ਇੱਕ ਦੋ, ਤੁਹਾਨੂੰ ਪਤਾ ਵਾ ਪਹਿਲੇ ਬਣੇ ਆ
ਤੇ ਕੋਈ ਗੱਲ ਨਹੀਂ ਆ, ਮੈਨੂੰ ਕੰਮ ਕਰਨਾ ਸਟਾਰਟ ਕਰ ਲੈਂਦੇ, ਕੋਈ ਗੱਲ ਨਹੀਂ, ਮਹੀਨਾ ਕਿਹੜਾ ਟਾਈਮ ਲੱਗਦਾ ਆਇਆ, ਜੋ ਕੋਈ 15 ਦਿਨ ਲੱਗ ਜਾਣਗੇ, ਕੋਈ ਨਹੀਂ ਐਡਵਾਂਸ ਤਨਖਾਹ ਮੰਗ ਲਉਂਦੇ, ਕਹੂੰਗਾ ਐਡਵਾਂਸ ਦੇ ਦੇ, ਕੋਈ ਗੱਲ ਨਹੀਂ ਵੀਰ ਮੈਂ ਤਾਂ ਬਾਅਦ ਚ ਕਰ ਦੂੰਗਾ, ਕੋਈ ਗੱਲ ਨਹੀਂ ਫਿਰ ਲਿਆਵਾਂਗੇ ਚੱਲ ਕੇ, ਦਵਾਈ ਦਾਰੂ ਤੇਰਾ ਵੀ ਲਿਆਉਣਾ ਵਾ, ਫਲ ਫਰੂਟ ਵੀ ਲਿਆਉਣੇ ਪੈਂਦੇ ਆ, ਕਈ ਕੰਮ ਕਰਨੇ ਪੈਂਦੇ, ਖਰਚਾ ਤੇ ਮੈਨੂੰ ਚਲਾਉਣਾ ਹੀ ਪੈਣਾ ਕੋਈ ਨਾ ਕੋਈ।
ਹਾਂਜੀ, ਤਾਂ ਹੀ ਤੇ ਮੇਰਾ ਦਿਲ ਨਹੀਂ ਕਰਨ ਡਿਆ ਸੀ ਆਖਣ ਨੂੰ। ਮੇਰਾ ਜੀ ਥੋੜਾ ਕਰਦਾ ਵੀ ਮੈਂ ਤੁਹਾਡਾ ਦਿਲ ਦਿਖਾਵਾਂ, ਪਰ ਮੇਰੀ ਵੀ ਕੋਈ ਮਜਬੂਰੀ ਰਹੀ, ਤੁਸੀਂ ਮਜਬੂਰੀ ਸਮਝਦੇ ਹੀ ਆ ਨਾ, ਤਾਂ ਹੀ ਮੈਂ ਆਖਿਆ ਮੈਨੂੰ ਇੱਕ ਅੱਧਾ ਹੀ ਚਾਹੀਦਾ।
ਆਹੋ
ਬਣਾਉਣਾ ਵੀ ਮੈਂ ਹੌਲਾ ਜਿਹਾ ਹੀ ਆ, ਮੈਨੂੰ ਕੋਈ ਵਧੀਆ ਦੀ ਤੇ ਮਹਿੰਗਿਆਂ ਦੀ ਲੋੜ ਨਹੀਂ ਹੈਗੀ।
ਚੱਲ ਕੋਈ ਗੱਲ ਨਹੀਂ, ਮੈਨੂੰ ਜਾਣ ਦੇ ਹੁਣ, ਠੀਕ ਹੈ ਨਾ, ਤੇ ਆਪਣਾ ਖਿਆਲ ਰੱਖੀ, ਰੋਟੀ ਰਾਟੀ ਖਾ ਲਈ ਚੰਗਾ।
ਹਾਂਜੀ, ਕੋਈ ਨਾ, ਮੈਂ ਖਿਆਲ ਰੱਖੂਗੀ, ਤੁਸੀਂ ਟੈਨਸ਼ਨ ਨਹੀਂ ਲੈਣੀ ਮੇਰੀ।
ਆਹੋ ਠੀਕ ਹੈ ਠੀਕ ਹੈ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਪਰਮਾਤਮਾ, ਮੇਰੀ ਤੇਰੇ ਅੱਗੇ ਅਰਦਾਸ ਹੀ ਓ। ਵਾਹਿਗੁਰੂ, ਹੁਣ ਇਹਨਾਂ ਨੂੰ ਕੰਮ ਚੰਗਾ ਚੰਗਾ ਮਿਲ ਜੇ ਤੇ ਆਪਣਾ ਕੰਮ ਧੰਦਾ ਚਲਾਉਣ, ਸਾਡੇ ਵੀ ਖਰਚੇ ਚੱਲ ਜਾਣ। ਬੜੀ ਦੁਖੀ ਹੋ ਗਈ ਆ ਸੱਚੀ, ਨਾ ਮੈਂ ਕੋਈ ਗੱਲ ਪਿੱਛੇ ਕਰ ਸਕਦੀ ਮਾਂ ਨਾ, ਤੇ ਨਾ ਮੈਂ ਕੋਈ ਇਹਨਾਂ ਨੂੰ ਤੰਗੀ ਦੇ ਸਕਦੀ ਆ, ਪਰ ਜਿੰਨੀ ਅਖਿਆਈ ਮੈਨੂੰ ਹੋਣ ਡਈ ਆ ਨਾ, ਮੈਂ ਸਾਰੇ ਦੁੱਖ ਢਿੱਡ 'ਚ ਲੁਕਾ ਕੇ ਤੇ ਬੜਾ ਹੌਸਲਾ ਰੱਖ ਕੇ ਇਹਨਾਂ ਨਾਲ ਗੱਲ ਕਰਦੀ ਆ। ਮਹਾਰਾਜ ਇਹਨਾਂ ਦੇ ਨੇਕ ਇਰਾਦੇ ਨੇ ਨਾ, ਤੇ ਮਹਾਰਾਜ ਇਹਨਾਂ ਨੂੰ ਸੋਹਣੇ ਕੰਮ ਮਿਲਣ, ਚੰਗੇ ਕੰਮ ਮਿਲਣ। ਅੱਜ ਇਹ ਖਾਲੀ ਹੱਥ ਨਾ ਆਉਣ, ਇਹਨਾਂ ਨੂੰ ਕੋਈ ਨਾ ਕੋਈ ਕੰਮ ਮਿਲ ਹੀ ਜਾਵੇ। ਇਹੋ ਹੀ ਰੱਬਾ ਮੇਰੀ ਤੇਰੇ ਗਾੜੀ ਅਰਦਾਸ ਆ। ਮੇਰੀ ਹਿੰਮਤ ਟੁੱਟ ਰਹੀ ਜੀ ਮੈਨੂੰ ਨਜ਼ਰ ਆਉਣ ਡਈ ਸੀ, ਫੇਰ ਇੱਕ ਵਾਰੀ ਮੇਰੀ ਹਿੰਮਤ ਜਾਗ ਗਈ ਆ, ਉਮੀਦ ਜੀ ਹੋ ਗਈ ਆ ਵੀ ਕੋਈ ਨਹੀਂ, ਜੇ ਰੱਬ ਨੇ ਜਨਮ ਦਿੱਤਾ ਵਾ ਨਾ ਤੇ ਕਰਮ ਵੀ ਦਿੱਤੇ ਆ, ਰੋਟੀ ਖਾਣ ਨੂੰ ਦਊਗਾ ਹੀ। ਐਡਾ ਨਹੀਂ ਉਹਦੇ ਘਰ ਮਾਂ ਮਾਰੇ ਵੀ ਜਿਹੜੀ ਸਾਡੇ ਮੂੰਹ ਦੀ ਰੋਟੀ ਖੋਲੂਗਾ।
ਆਕੜ ਵੇਖੀ ਸੱਤਾ ਕੋੜਿਆ ਜਿੰਨੀ। ਹੁਣ ਤੇ ਕਵਾਉਣੋਂ ਵੀ ਗਿਆ ਤੇ ਗਿਆ ਪਤਾ ਨਹੀਂ ਕਿੱਥੇ ਆ। ਕਿੱਦਾਂ ਤਿਆਰ ਸ਼ਿਆਰ ਹੋ ਕੇ ਗਿਆ ਵਾ। ਇਹ ਕੋਈ ਜ਼ਿਆਦਾ ਨਵੀਂ ਸਕੀਮ ਤੇ ਆ, ਨਵੀਂ ਮਾਰ ਤੇ ਆ। ਹਜੇ ਤੇ ਮੈਂ ਮੰਮੀ ਕੋ ਪੇਪਰ ਸਾਈਨ ਕਰਾਏ ਹੀ ਆ, ਤੇ ਉਹ ਨਾ ਹੋਵੇ ਮੇਰੇ ਤੋਂ ਪਹਿਲਾਂ ਇਹ ਪੀੜਾ ਖਾ ਜੇ। ਮੇਰੇ ਤੇ ਪੇਪਰ ਹਜੇ ਘਰੇ ਹੀ ਪਏ ਆ, ਮੈਂ ਤੇ ਕਿਸੇ ਪਾਸੇ ਵੀ ਨਹੀਂ ਲਾਏ। ਉਹ ਜਿੱਦਣ ਕਿਸੇ ਪਾਸੇ ਲਾਉਂਗੀ ਤੇ ਫੇਰ ਹੀ ਮੇਰੇ ਨਾਂ ਕੋ ਹੋਊਗਾ, ਤੇ ਉਹ ਨਾ ਹੋਵੇ ਉਹ ਉਹਦੇ ਤੋਂ ਪਹਿਲਾਂ ਸਾਰਾ ਕੰਮ ਇਹ ਕਰਾ ਜੇ। ਹੈ ਵੀ ਬੜਾ ਚਲਾਕ ਆ, ਵੇਖਣ ਨੂੰ ਭੋਲਾ ਲੱਗਦਾ ਵਾ, ਅੰਦਰ ਅੰਦਰ ਮੀਸਣਾ ਜਿਹਾ ਇੰਨਾ ਚਲਾਕ ਵਾ ਨਾ ਜਿਹੜਾ ਕੋਈ ਹਿਸਾਬ ਨਹੀਂ। ਤੇ ਘਰ ਦੀ ਜਿਹੜੀ ਆਂਦੀ ਸੀ ਮੈਨੂੰ ਪਤਾ ਹੀ ਕਾਹੇ ਦਾ ਨਹੀਂ ਆ, ਮੈਂ ਤੇ ਬੋਤਲ ਚੁੰਗਦੀ ਆ, ਉਹ ਹੁਣ ਉਹਦੇ ਵੱਲ ਦੀ ਹੋਈ ਆ। ਮੰਮੀ ਨੂੰ ਪੁੱਛਾਂ ਭਲਾ ਕਿੱਥੇ ਗਿਆ ਵਾ। ਭਿੰਡੀਆਂ ਤੇ ਬਾਅਦ ਚ ਵੀ ਬਣ ਜਾਣਗੀਆਂ। ਆ ਜਿਹੜਾ ਕੰਮ ਇੱਕ ਵਾਰੀ ਹੋ ਗਿਆ ਨਾ, ਇਹ ਮੁੜ ਕੇ ਦੁਬਾਰਾ ਨਹੀਂ ਹੋਣਾ ਬਦਲਣਾ।
ਇਹ ਨਾ ਬਾਲਣ ਸੁੱਟਿਆ ਵਾ, ਆ ਟਿਕਾਣੇ ਨਾ ਲਾਇਆ ਹੋਵੇ ਤੇ ਖਲਾਰਾ ਨੀਗਾ ਪੈਂਦਾ ਹੈਗਾ। ਮਨੀ ਪੁੱਤ ਕਿੱਥੇ ਚੱਲਿਆ?
ਹਾਂਜੀ ਮੰਮੀ।
ਮੈਂ ਤੈਨੂੰ ਮਗਰੋਂ ਆਵਾਜ਼ ਤੇ ਨਹੀਂ ਮਾਰੀ ਓਦਾਂ?
ਨਹੀਂ ਨਹੀਂ, ਮੈਂ ਤਾਂ ਹਾਲੇ ਤੁਰਨ ਨਹੀਂ ਲੱਗਾ ਵਾਂ, ਦੱਸੋ।
ਆ ਤੇ ਕਿੱਥੇ ਚੱਲਿਆ ਵਾਂ?
ਉਹ ਮੰਮੀ ਕਿਤੇ ਨਹੀਂ, ਬਸ ਮੈਂ ਹਾਂ ਘਰੇ ਵਿਹਲੇ ਕੀ ਬੈਠੇ ਕਰਨਾ ਵਾ, ਤੇ ਉਹ ਮੁੰਡੇ ਯਾਰ ਦੋਸਤ ਨੂੰ ਫੋਨ ਕੀਤਾ ਸੀ ਤੇ ਉਹਨੇ ਦੱਸਿਆ, ਆਂਦਾ ਵੀ ਆ ਜਾ ਕੰਮ ਹੈਗਾ ਵਾ, ਦੋ ਥਾਵਾਂ ਤੇ ਹੈਗਾ ਕੰਮ।
ਹਾਂ ਅੱਛਾ, ਚੱਲ ਸ਼ੁਕਰ ਆ ਤੇ ਤੈਨੂੰ ਕੰਮ ਮਿਲ ਜੇ ਤੇ ਦੱਸ ਹੋਰ ਕੀ ਚਾਹੀਦਾ ਵਾ। ਵਿਹਲੇ ਵੀ ਬਹਿ ਕੇ ਕਿਹੜਾ ਗੁਜ਼ਾਰਾ ਹੁੰਦਾ ਵਾ।
ਉਹੀ ਤੇ ਗੱਲ ਮੰਮੀ ਹੈਗੀ ਆ, ਵਿਹਲੇ ਬੈਠੇ ਸਾਰੇ ਜਿਹੜੇ ਕਰਨਾ ਵੀ ਕਿ ਨਾਲੇ ਹੁਣ ਖਰਚੇ ਇੰਨੇ ਵਧਣ ਦੇ ਗਾੜੀ, ਤੇ ਉਹ ਵੀ
ਹੋਰ ਖਰਚੇ ਤੇ ਖਰਚਾ ਚੜਿਆ ਹੋਣਾ, ਨਾਲੇ ਹੁਣ ਤਾਂ ਤੈਨੂੰ ਤੇ ਜ਼ਿਆਦਾ ਹੀ ਪੈਸਿਆਂ ਦੀ ਲੋੜ ਪੁੱਤ।
ਆਹੋ, ਇਹੋ ਹੀ ਤੇ ਗੱਲ ਹੈਗੀ, ਉਹੀ ਤੇ ਮੈਂ ਸੋਚਣਿਆ ਵਾ। ਮੈਂ ਨਾ ਚੱਲ ਜ਼ਿਆਦਾ ਨਹੀਂ, ਚੱਲ ਥੋੜੇ ਪੈਸਿਆਂ ਦੇ ਕਿਤੇ ਨਾ ਕਿਤੇ ਲੱਗਾ ਹੋਊਗਾ ਤੇ ਕੋਈ ਨਾ ਕੋਈ ਚੱਲ ਗੁਜ਼ਾਰਾ ਚੱਲੂਗਾ, ਨਾ ਹੋਊ ਤੇ ਕੋਈ ਨਾ ਕੋਈ ਕਰਦੇ ਆ ਕਿਸੇ ਬੰਨੇ।
ਚੱਲ ਕੋਈ ਨੀ। ਆਹੋ ਚੱਲ ਕੋਈ ਗੱਲ ਨੀ, ਅੱਜ ਥੋੜੇ ਕੱਲ ਨੂੰ ਫੇਰ ਵਧਾਉਣਗੇ ਵੀ ਤੇ ਸਹੀ।
ਹਾਂ ਹਾਂ।
ਨਾਲੇ ਪੁੱਤ ਕੱਲ ਨੂੰ ਬੱਚਾ ਹੋਣਾ, ਤੇਰੇ ਖਰਚੇ ਵਧਣੇ ਆ, ਨਾਲੇ ਵੇਖ ਕੇਸਾਂ ਤੇ ਪੈਸੇ ਕਿੰਨੇ ਲੱਗਦੇ, ਜੇ ਤੇਰੇ ਕੋਲ ਹੋਣਗੇ ਤਾਂ ਤਾਂ ਹੀ ਆ, ਤੇ ਜੇ ਤੂੰ ਉਹਨਾਂ ਕੋਲ ਫੇਰ ਮੰਗੇ ਤੇ ਫੇਰ ਲੜਾਈ ਪੈਣੀ ਆ। ਤੈਨੂੰ ਪਤਾ ਅੱਗੇ ਤੇ ਕਲਾ ਪਈ ਰਹਿੰਦੀ ਘਰ 'ਚ, ਨਾਲੇ ਤੂੰ ਕੰਮ ਤੋਂ ਇੱਕ ਗੱਲ ਜਾਏਗਾ ਕੰਮ ਤੇ ਪੈਸੇ ਚਾਰ ਕਮਾਏਗਾ ਤੇ ਘਰ ਵੀ ਲੜਾਈ ਮੁੱਕ ਜੂਗੀ।
ਹਾਂ, ਉਹੀ ਤੇ ਗੱਲ ਆ ਮੰਮੀ, ਉਹ ਗੱਲ ਆ ਵੀ ਅੱਗੇ ਹੁਣ ਪਤਾ ਨਹੀਂ ਭਾਬੀ ਨੇ ਉਹੀ ਸੋਚ ਲਿਆ ਦਿਮਾਗ ਦੇ ਵਿੱਚ ਵੀ ਮਨੀ ਤੇ ਸ਼ਦਾਈ ਹੋ ਗਿਆ, ਇਹਨੇ ਕਿਹੜਾ ਕੁੱਖ ਕਮਾਉਣਾ ਖਾਣਾ ਵਾ ਤੇ ਇਹ ਜੋ ਕੁਛ ਹੈਗਾ ਮੈਂ ਆਪਣੇ ਨਾਲ ਵਾਲਾ। ਇਹੋ ਗੱਲ ਦੀ ਤੇ ਪਹਿਲਾਂ ਮੈਨੂੰ ਬੜਾ ਗੁੱਸਾ ਆਉਂਦਾ।
ਤੈਨੂੰ ਪਤਾ ਤਾਂ ਹੈਗਾ ਹੀ ਪੁੱਤ, ਸ਼ਰੀਕਾ ਸ਼ਰੀਕਾ ਹੀ ਹੁੰਦਾ, ਭਾਵੇਂ ਜਿੰਨਾ ਮਰਜ਼ੀ ਕਰੋ, ਜੋ ਮਰਜ਼ੀ ਕਹੋ। ਮੈਂ ਤਾਂ ਹੁਣ ਇਹ ਆ ਵੀ ਮੇਰੇ ਵਾਸਤੇ ਤਾਂ ਦੋਵੇਂ ਇੱਕੋ ਜਿਹੇ ਆ, ਨਾ ਮੈਂ ਤੈਨੂੰ ਕਹਿ ਸਕਦੀ ਤੇ ਨਾ ਮੈਂ ਉਹਨੂੰ ਕਹਿ ਸਕਦੀ, ਪਰ ਮੈਨੂੰ ਫੇਰ ਵੀ ਤੇਰਾ ਦੁੱਖ ਆਉਂਦਾ ਵਾ ਵੀ ਚੱਲ ਕੰਮ ਧੰਦ ਲੱਗ ਜਾ ਕਿਤੇ, ਗਾੜੀ ਤੇਰੀ ਜੀਆ ਜੰਤ ਵਧਣੀ ਆ ਤੇ ਤੂੰ ਕਿਸੇ ਦੇ ਗਾੜੀ ਹੱਥ ਨਾ ਡਾਵੀਂ।
ਗੱਲ ਤੇ ਉਹੀ ਆ। ਨਹੀਂ, ਉਹ ਤੇ ਹੈਗਾ ਹੀ ਆ, ਜਿੰਨੀ ਪੈਲੀ ਹੈਗੀ ਚੱਲ ਇੰਨੀ ਬਚੀ ਬਥੇਰੀ ਹੈਗੀ, ਚੱਲ ਜਾਣੇ ਬਚਾ ਸਕਦੇ ਅਸੀਂ ਜ਼ਿਆਦਾ।
ਇੰਨੀ ਬਾਜੇ ਹੋਰ ਤੁਹਾਡੇ ਵਾਸਤੇ ਹੀ ਆ, ਕਿਸੇ ਨੇ ਲੈ ਜਾਣੀ ਵਿੱਚੋਂ, ਜੇ ਸਾਂਭ ਕੇ ਰੱਖੋਗੇ ਤਾਂ ਤੁਹਾਡੇ ਵਾਸਤੇ ਹੀ ਆ।
ਆਹੋ ਆਹੋ, ਕੋਈ ਗੱਲ ਨਹੀਂ।
ਹਾਂ ਤੇ
ਚਲੋ ਠੀਕ ਹੈ ਮੰਮੀ, ਮੈਂ ਕੋਈ ਗੱਲ ਨਹੀਂ ਚੱਲਦਾ। ਚੰਗਾ।
ਚੰਗਾ ਚੰਗਾ ਜਾ, ਰੱਬ ਸਿੱਧੀਆਂ ਹੀ ਪਾਵੇ, ਹੁਣ ਕੰਮ ਮਿਲ ਜੇ ਤੈਨੂੰ।
ਆਹੋ।
ਚੱਲ ਪ੍ਰਮਾਤਮਾ ਕੰਮ ਦੇ ਦੀ ਹੁਣ ਇਹਨੂੰ, ਆਰੇ ਲੱਗ ਜੇ, ਕੰਮ ਕਰੂਗਾ, ਉਹ ਗੱਲ ਚਾਰ ਪੈਸੇ ਆਉਣਗੇ, ਨਾਲੇ ਕਲਾ ਮੁੱਕੂਗੀ। ਆਹ ਕਲਾ ਮੁੱਕੂਗੀ।
ਮੰਜਾ ਨਹੀਂ ਹੈਗਾ ਆਪਣੇ ਘਰ?
ਸਭ ਕੁ ਹੈਗਾ।
ਤੇ ਮੰਜੇ ਤੇ ਜਾ ਕੇ ਸੌਂ। ਤੇ ਮੰਮੀ ਕਿੱਥੇ ਆ?
ਮੰਮੀ ਵਿੱਚ ਬਾਹਰ ਹੀ ਹੋਣੀ। ਕਿਉਂ, ਕੀ ਹੋਇਆ?
ਨਾ ਸੁੱਤੇ ਬੈਠੇ ਆ ਦਿਨੇ ਹੀ, ਬੰਦਾ ਉੱਲੂ ਵਾਂਗੂ ਵੇਖੇ ਸਹੀ ਵੀ ਚਾਰ ਸਵੇਰੇ ਵੀ ਕਿੱਥੇ ਕੋਈ ਗਿਆ ਵਾ, ਕਿੱਥੇ ਕੋਈ ਨਹੀਂ ਗਿਆ, ਪਤਾ ਹੀ ਕਾਹੇ ਦਾ ਨਹੀਂ ਆ। ਆਹ ਸਾਰਾ ਧਿਆਨ ਮੈਂ ਹੀ ਰੱਖਣਾ ਵਾ, ਸਾਰੀ ਬਦਨਾਮੀ ਮੈਂ ਹੀ ਖੱਟਣੀ ਆ।
ਹੋ ਕੀ ਗਿਆ ਹੁਣ? ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦੀਆਂ?
ਉਹ ਪਤਾ ਨਹੀਂ ਕਿੱਥੇ ਗਿਆ ਤਿਆਰ ਸ਼ਿਆਰ ਹੋ ਕੇ, ਉਹ ਨਾ ਹੋਵੇ ਸਾਡੇ ਲੁੱਟਣ ਤੋਂ ਪਹਿਲਾਂ ਉਹ ਲੁੱਟ ਕੇ ਸਾਰਾ ਕੁਝ ਲੈ ਜੇ।
ਓਏ ਉਂਝ ਕਿਤੇ ਕੰਮ ਗਿਆ ਹੋਣਾ ਵਾ ਉਹ।
ਪਹਿਲਾਂ ਤੇ ਮੇਰਾ ਜੀ ਕਰਦਾ ਗਲਾਸ ਭਰ ਕੇ ਪਾਣੀ ਦਾ ਤੁਹਾਡੇ ਮੂੰਹ ਤੇ ਮਾਰਾਂ ਤੇ ਤੁਹਾਨੂੰ ਹੋਸ਼ ਤੇ ਲਿਆਵਾਂ ਚੰਗੀ ਤਰ੍ਹਾਂ। ਸਿੱਧੇ ਹੋ ਕੇ ਬਹੁਤ ਗੱਲ ਸੁਣੋ ਮੇਰੀ।
ਉਹ ਯਾਰ ਗੱਲ ਹੀ ਸੁਣਨਿਆ ਵਾ। ਅੱਧੀ ਰਾਤ ਤੇ ਪਾਣੀ ਪਾਣੀ ਲਾਉਂਦਾ ਰਿਹਾ ਗੰਨੇ ਨੂੰ।
ਤੇ ਉਹਨੂੰ ਲਾਉਣ ਡਾਇਆ ਕਰੋ, ਉਹ ਦਿਨੇ ਸੋਇਆ ਕਰੇ, ਆਪ ਹੀ ਸਾਰੇ ਕੰਮ ਕਰੀ ਜਾਣੇ ਹੁੰਦੇ ਆ।
ਆਹ ਗੱਲੇ ਸੁਣ, ਰੌਲਾ ਘੱਟ ਪਾਇਆ ਕਰ ਥੋੜਾ ਜਿਹਾ।
ਉਹ ਮੈਂ ਪਤਾ ਕੀ ਕਹਿਣ ਡਈ ਹਾਂ, ਮੈਂ ਕਹਿਣ ਡਈ ਸੀ ਵੀ ਹਜੇ ਸਾਡੇ ਪੇਪਰ ਘਰੇ ਹੀ ਪਏ ਆ, ਕਿਤੇ ਉੱਥੇ ਕੀ ਕੀ ਹੁੰਦਾ ਵਾ?
ਕਚਹਿਰੀ।
ਆਹੋ ਕਚਹਿਰੀ, ਉੱਥੇ ਤੇ ਪਹੁੰਚਾਏ ਨਹੀਂ ਗਏ, ਉਹ ਤੋਂ ਪਹਿਲਾਂ ਆਪ ਹੀ ਨਾ ਉਹ ਕੰਮ ਕਰਾ ਜੇ ਸਾਰਾ।
ਉਹ ਇੰਨੇ ਜੋਗਾ ਹੈ ਨਹੀਂਗਾ, ਮੈਨੂੰ ਪਤਾ ਉਹਦਾ।
ਤੇ ਉਹ ਮਾੜਾ ਵੀ ਹੈ ਨੀਗਾ, ਉਹ ਦਿਮਾਗੋਂ ਹੌਲਾ ਵੀ ਨੀਗਾ ਹੈਗਾ ਜਿੰਨਾ ਤੁਸੀਂ ਉਹਨੂੰ ਹੌਲਾ ਸਮਝਿਆ ਵਾ, ਉਹ ਬੜਾ ਚਲਾਕ ਵਾ।
ਤੈਨੂੰ ਪਤਾ ਨਾ ਸਾਰਾ ਕੁਝ ਮੰਮੀ ਦੇ ਸੁਭਾਅ ਦਾ। ਮੰਮੀ ਦੀ ਤੇ ਮੇਰੀ ਇੱਕ ਗੱਲ ਵਾ, ਜਿੰਨਾ ਚਿਰ ਮੈਂ ਨਾ ਮੰਮੀ ਨੂੰ ਕਿਹਾ, ਉਹਨੇ ਕਿਤੇ ਸਾਈਨ ਨਹੀਂ ਕਰਨੀ। ਉਹ ਮੈਂ ਮੰਮੀ ਨੂੰ ਪੱਕਿਆ ਕਰਤਾ ਵਾ।
ਉਹ ਮੰਮੀ ਦੇ ਉਹਦੇ ਵੱਲ ਦੀ ਹੋ ਵੀ ਗਈ ਆ, ਪੱਕਿਆ ਜਿੰਨਾ ਮਰਜ਼ੀ ਕੀਤਾ ਨਾ ਤੁਸੀਂ, ਮੰਮੀ ਉਹਦੇ ਵੱਲ ਦੀ ਹੋ ਗਈ ਆ, ਉਹਦਾ ਪੁੱਤ ਵਾ ਨਿੱਕਾ।
ਇਹ ਗੱਲ ਨਹੀਂ ਬੰਨੀ ਬਲਜੀਤ, ਜੋ ਮੈਂ ਕਹਿਤਾ ਉਹੀ ਹੋਣਾ ਵਾ ਇੱਥੇ ਹੁਣ। ਤੂੰ ਨਾ ਟੈਨਸ਼ਨ ਲਿਆ ਕਰ। ਉਂਝ ਕਿਤੇ ਗਿਆ ਹੋਣਾ ਕੰਮ ਧੰਦਾ ਕੋਈ ਫਿਰਨ ਤੋਂ ਗਿਆ ਹੋਣਾ ਯਾਰਾਂ ਦੋਸਤਾਂ ਨਾਲ, ਕੰਮ ਧੰਦਾ ਮੈਨੂੰ ਕਰਦਾ ਵਾ। ਹੁਣ ਕਿਸੇ ਨੇ ਫੋਨ ਕਰਤਾ ਹੋਣਾ ਵਾ ਕਿ ਆ ਜਾ ਖਾ ਪੀ ਲਈਏ, ਤੇ ਆਂਦਾ ਹੋਣਾ ਚੱਲ ਖਾ ਪੀ ਆਉਂਦੇ ਆ।
ਮੈਂ ਨਹੀਂ ਮੰਨਦੀ, ਉਹ ਕਿ ਮਾਰਦੇ ਆ। ਮੰਨੋ ਚਾਹੇ ਨਾ ਮੰਨੋ।
ਉਹ ਨਹੀਂ ਨਹੀਂ, ਤੂੰ ਮੰਨ, ਕਿਤੇ ਨਹੀਂ ਗਿਆ ਉਹ, ਇੱਥੇ ਕਿਤੇ ਗਿਆ ਹੋਣਾ ਯਾਰਾਂ ਦੋਸਤਾਂ ਨੇ ਫਿਰਨ ਤੁਰਨ।
ਤੁਹਾਨੂੰ ਤਾਂ ਵੈਸੇ ਘਰ ਦਾ ਕੱਖ ਪਤਾ ਨਹੀਂ ਹੁੰਦਾ, ਮੰਮੀ ਨੂੰ ਪੁੱਛਣਾ ਪੈਣਾ ਵਾ।
ਜਾਂ ਪੁੱਛ ਲੈ ਜਾ ਕੇ।
ਸਾਰੀ ਗੱਲ ਦਾ ਮੰਮੀ ਕੋ ਪਤਾ ਲੱਗਣਾ ਵਾ।
ਬਾਹਰ ਹੀ ਆ ਮੰਮੀ।
ਚੱਲ ਕੰਮ ਨਿਬੜਿਆ ਆ, ਛਾਪੇ ਛੂਪੇ ਤਾਂ। ਹਾਂ ਨੀ ਵੇਖ ਲੈ ਆ ਕਿੱਦਾਂ ਬੈਠੀ ਤੂੰ, ਪੈਰਾਂ ਭਰ ਤੈਨੂੰ ਸ਼ਰਮ ਨਹੀਂ ਆਉਣ ਡਈ ਹੈਗੀ?
ਤੇ ਕੀ ਗੱਲ ਆ ਮੰਮੀ, ਫਿਰ ਕੀ ਹੋ ਗਿਆ?
ਏਦਾਂ ਬਈਦਾ ਹਾਲਤ ਵਿੱਚ?
ਤੇ ਬਹਿਣ ਨੂੰ ਕੀ ਹੋਇਆ ਮੰਮੀ, ਜਦੋਂ ਕੰਮ ਧੰਦੇ ਘਰ ਦੇ ਕਰਨੇ ਆ ਤੇ ਬਹਿਣਾ ਤੇ ਪੈਣਾ ਹੀ ਆ।
ਹੋਰ ਕੰਮ ਛੱਡ ਕੇ ਤਾਂ ਆਹ ਤੇਰੇ ਵਾਸਤੇ ਬਹੁਤ ਕੰਮ ਜ਼ਰੂਰੀ ਹੈ, ਬਲਜੀਤ ਵੀ ਕਰ ਹੀ ਲੈਂਦੀ ਹੈ।
ਵੇਖੋ ਮੰਮੀ, ਮੈਨੂੰ ਨੀ ਬਲਜੀਤ ਨਾਲ ਮਤਲਬ, ਮੈਂ ਵੇਖੇ ਆ ਤੇ ਮੇਰਾ ਦਿਲ ਕਰ ਪਿਆ ਤੇ ਮੈਂ ਕਿਹਾ ਕਰਦਾ।
ਅੱਛਾ।
ਜੇ ਕਰਨਾ ਹੁੰਦਾ ਬਲਜੀਤ ਨੇ ਤੇ ਮੰਮੀ ਉਹਨੂੰ ਦੀਦਾ ਨਹੀਂ।
ਅੱਛਾ।
ਝਾੜੂ ਲਾ ਕੇ ਸਵੇਰੇ ਨਿਕਲ ਹੀ ਗਏ ਲਾਗੋਂ ਦੀ।
ਓਦਾਂ ਤੂੰ ਉਹਦੇ ਨਾਲ ਗੁੱਟ-ਮੁੱਟ ਕਰਦੀ ਰਹਿੰਦੀ ਤੇ ਹੁਣ ਤੂੰ ਆਨੀ ਉਹਨੂੰ ਦਿਖਦਾ ਨਹੀਂ। ਹੁਣ ਤੇਰੀ ਕੀ ਗੱਲ ਹੋ ਗਈ ਜਿਹੜੀ ਹੁਣ ਉਹ ਤੈਨੂੰ ਚੰਗੀ ਲੱਗਣ ਡਈ?
ਵੇਖੋ ਮੰਮੀ, ਜੇ ਉੱਚੀ ਗੱਲ 'ਚ ਬੋਲ ਪਈਏ ਤੇ ਗਾੜੀਆਂ ਦੀਦੀ ਬਾਰੇ ਨਹੀਂ ਆਉਣ ਦਿੰਦੀ। ਤੁਹਾਂ ਵੀ ਆਖਣਾ ਘਰ 'ਚ ਲੜਾਈ ਪਾਉਂਦੀਆਂ। ਇੱਕ ਬੰਨੇ ਮੁੰਡੇ ਨਾਲ ਲੜਾਈ ਹੁੰਦੀ, ਹੁਣ ਇਹ ਵੀ ਲੜਾਈ ਪਾਉਣ ਲੱਗ ਪਈ ਆ, ਤੇ ਦੂਜੇ ਬੰਨੇ ਤੁਸੀਂ ਆਨੇ ਗੁੱਟ-ਮੁੱਟ ਕਰਦੀਆਂ। ਮੰਮੀ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਿਹੜੇ ਪਾਸੇ ਰਵਾਂ ਤੇ ਕਿਹੜੇ ਪਾਸੇ ਨਾ ਰਵਾਂ, ਮੈਂ ਕਿਹੜੇ ਹਿਸਾਬ ਨਾਲ ਘਰ 'ਚ ਰਵਾਂ, ਕਿੱਦਾਂ ਦੀ ਗੱਲ ਕਰਿਆ ਕਰਾਂ।
ਹੱਦ ਹੋ ਗਈ ਤੇਰੇ ਵਰਗੀ, ਅਜੇ ਤਾਂ ਤੈਨੂੰ ਘਰ ਉਹ ਕਰ ਰਹਿਣਾ ਹੀ ਨਹੀਂ ਆਇਆ, ਤੈਨੂੰ ਘਰਦਿਆਂ ਦਾ ਭੇਤ ਹੀ ਨਹੀਂ ਪਾਉਣਾ ਆਇਆ ਹੈਗਾ। ਤੂੰ ਪਤਾ ਨੀ ਕਿੱਦਾਂ ਦੀ ਬੁੱਢੀ ਆ।
ਮੰਮੀ ਜੇ ਚੰਗਾ ਕਰੋ ਤੇ ਤਾਂ ਵੀ ਮਾੜਾ, ਜੇ ਮਾੜਾ ਕਰੋ ਤੇ ਮਾੜਾ ਹੋਣਾ ਹੀ ਹੋਣਾ ਵਾ।
ਨਹੀਂ ਗੱਲ ਸੁਣ ਮੇਰੀ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਆਹ ਕੰਮ ਰਹਿਣ ਦਿਆ ਕਰ, ਜੋ ਬਾਹਰੀ ਫਿਰ ਗਿਆ ਆਪੇ ਕਰ ਲੂ, ਅੱਗੋਂ ਪਿੱਛੋਂ ਕਰ ਲੂਗੀ। ਤੂੰ ਰਸੋਈ 'ਚ ਕੰਮ ਕਰ ਲਿਆ ਕਰ ਹਾਂ ਟਾਈਮ ਨਾਲ ਉੱਠ ਕੇ, ਜ਼ਰੂਰ ਗਰਮੀ 'ਚ ਮਰਨਾ, ਮੁੜ ਕੇ ਸਾਡੇ ਪੈਸੇ ਲਵਾਉਣੇ ਆ।
ਰਸੋਈ 'ਚ ਮੰਮੀ ਕੰਮ ਕੀਤਾ ਸੀ ਤੇ ਪੈਸੇ ਮੈਂ ਲਵਾਉਣੇ ਨਹੀਂ, ਮੇਰਾ ਵੈਸੇ ਘੁੰਮਣ ਫਿਰਨ ਨੂੰ ਦਿਲ ਕਰਨ ਡਿਆ ਸੀ, ਮੈਂ ਇੱਧਰ ਨੂੰ ਆ ਗਈ, ਗੰਦ ਪਿਆ ਵੇਖਿਆ, ਮੈਂ ਕਿਹਾ ਚੱਲ ਸਫਾਈ ਕਰਦਾ। ਚਲੋ ਨਹੀਂ ਕਰਦੀ ਗਾ।
ਅੱਗੇ ਕਿਤੇ ਮੁੰਡੇ ਦਾ ਕੰਮ ਨਹੀਂ ਚੱਲਣ ਡਿਆ, ਲੈਣ ਨਹੀਂ ਦੇਣੀ, ਤੇ ਤੂੰ ਹੋਰ ਉਹ ਗੱਲ ਸਤਾਉਣ ਡਈ ਸਾਨੂੰ।
ਮੰਮੀ ਉਹਨਾਂ ਦਾ ਕੰਮ ਨਹੀਂ ਚੱਲਣ ਡਿਆ, ਮੰਮੀ ਤਾਂ ਤਰਲੇ ਲੈਣ ਹੀ ਡਈ ਨਾ, ਫਿਰ ਰੱਬ ਉਹਨਾਂ ਨੂੰ ਕੰਮ ਦੇ ਦੇ।
ਅਸੀਂ ਆਪ ਹੁਣ ਕਹਿਣ ਡੇ ਨਾ ਕੰਮ ਦੇ ਦੇ, ਹਾਂ ਹੀ ਹੱਥ ਜੋੜ ਰਾਤ ਦਿਨ। ਹੁਣ ਉਹ ਗਿਆ ਵਾ, ਉਹਨੂੰ ਫੋਨ ਆਇਆ, ਜੇ ਕੰਮ ਮਿਲ ਜੇ ਸਾਰਾ ਤੋਂ ਚੰਗਾ ਵਾ, ਚਾਰ ਪੈਸੇ ਕੋਲ ਹੋ ਜਾਣਗੇ, ਤੁਹਾਨੂੰ ਕੱਲ ਨੂੰ ਪੈਸਿਆਂ ਦੀ ਲੋੜ ਵਾ।
ਮੈਨੂੰ ਕਿਹੜਾ ਫਿਰ ਮੰਮੀ ਪੈਸਿਆਂ ਦੀ ਲੋੜ ਨੀ ਗੀ ਜਾਂ ਮੈਂ ਕੋਸ਼ਿਸ਼ ਨਹੀਂ ਕਰਦੀ। ਤੇ ਫਿਰ ਸੁਣ ਲਓ ਤੁਸੀਂ, ਆਂਦੇ ਬਲਜੀਤ ਨਾਲ ਘੁੱਟ-ਮੁੱਟ ਕਰਦੀ ਆ। ਮੈਂ ਦਹੀਂ ਮਾਸਾ ਪਾ ਕੇ ਖੜਨ ਲੱਗੀ, ਮੈਂ ਕਿਹਾ ਕਿਸੇ ਬੰਨੇ ਕੋਈ ਕੰਮ ਨਹੀਂ ਬਣਦਾ, ਸਿਆਣੇ ਆਂਦੇ ਦਹੀਂ ਖਾ ਕੇ ਤੁਰੋ ਤੇ ਗਾੜੀ ਕੰਮ ਬਣ ਜਾਂਦਾ। ਤੇ ਦੀਦੀ ਨੇ ਗਾੜੀਆਂ ਹੀ ਡੋਂਗਾ ਮੇਰੇ ਤੋਂ ਫੜ ਲਿਆ, ਇਹ ਤੇ ਦਹੀਂ ਇਹ ਮੇਰਾ। ਮੰਮੀ ਆ ਕੋਈ ਗੱਲਾਂ ਕਰਨ ਵਾਲੀਆਂ, ਮੈਨੂੰ ਦੱਸਦੀ ਨੂੰ ਵੀ ਸ਼ਰਮ ਆਉਂਦੀ ਘਰ 'ਚ ਨਿੱਕੀਆਂ ਨਿੱਕੀਆਂ ਗੱਲਾਂ।
ਉਹ ਚੱਲ ਕੋਈ ਗੱਲ ਨਹੀਂ, ਉਹਦੇ ਦਿਲ 'ਚ ਨਹੀਂ ਕੁਛ ਵੀ, ਓਦਾਂ ਹੀ ਫੜ ਲੈਣਾ। ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨੀ ਉਹ ਗੱਲ ਲੜਾਈ ਪਾਈ ਦੀ। ਤੇ ਕੋਈ ਨੀ ਦਹੀਂ ਦੀ ਗੱਲ ਵਾ, ਕੱਲ ਨੂੰ ਪੈਸੇ ਉਹ ਗੱਲ ਕਮਾਉਣ ਲੱਗ ਪਏ, ਮਹੀਨੇ 10 ਦਿਨਾਂ ਨੂੰ ਪੈਸੇ ਮਿਲ ਜਾਣੇ ਆ, ਤੇ ਜੋ ਮਰਜ਼ੀ ਲਿਆਇਓ ਤੇ ਜੋ ਮਰਜ਼ੀ ਖਾਇਓ।
ਆਹੋ ਮੰਮੀ, ਮੈਂ ਤੇ ਸੋਚ ਹੀ ਰੱਖਿਆ ਵਾ ਵੀ ਮਹੀਨੇ 10 ਦਿਨਾਂ ਨੂੰ ਮਿਲ ਜਾਣ। ਮੈਂ ਤੇ ਨਹੀਂ ਮਹਾਰਾਜ ਪਹਿਲੇ ਦਿਨੋਂ ਹੀ ਉਹ ਤਨਖਾਹ ਇਹਨਾਂ ਦੇ ਹੱਥ ਤੇ ਧਰ ਦੇਣ ਵੀ ਆਹ ਲੈ ਐਡਵਾਂਸ ਹੀ ਲੈ ਜਾ। ਮੰਮੀ ਮੈਂ ਤੇ ਦਹੀਂ ਵੀ ਮੰਗਾ ਲਾਂ, ਸਾਰੀਆਂ ਚੀਜ਼ਾਂ ਮੰਗਾ ਲਾਂ, ਮੈਂ ਚੌਂਕੇ 'ਚ ਕੋਈ ਚੀਜ਼ ਫੜਾਂ ਹੀ ਨਾ, ਸਾਰੀਆਂ ਚੀਜ਼ਾਂ ਬਲਜੀਤ ਦੀਦੀ ਵਰਤ ਲੈ, ਮੈਂ ਲਵਾਂ ਹੀ ਨਾ ਕੋਈ ਚੀਜ਼। ਮੈਂ ਤੇ ਇਹੋ ਹੀ ਸੋਚ ਰੱਖਿਆ ਵਾ। ਤੇ ਚਲੋ ਤੁਸੀਂ ਵੀ ਦੱਸਤਾ ਮੈਨੂੰ, ਬਹੁਤ ਵਧੀਆ ਗੱਲ ਆ।
ਬਸ ਤੁਹਾਡੀਆਂ ਲੜਾਈਆਂ ਤਾਂ ਮੁੱਕਣੀਆਂ ਨਹੀਂ, ਤੁਹਾਡੀਆਂ ਲੜਾਈਆਂ ਦੇ ਵਿੱਚ ਤੇ ਮੇਰਾ ਵੀ ਉਹ ਗੱਲ ਤੁਸੀਂ ਦਿਮਾਗ ਖਰਾਬ ਕੀਤਾ ਵਾ। ਅਜੇ ਪਤਾ ਨਹੀਂ ਰਣਮੇਣ ਹੋਵੇ, ਪਤਾ ਨਹੀਂ ਤੁਸੀਂ ਕੀ ਕਰੋ, ਦੋ ਤੁਸੀਂ ਜਾਣੀਆਂ ਜੇ ਤੁਸੀਂ ਉਹ ਹੀ ਨਹੀਂ ਸਮਾਉਂਦੀਆਂ।
ਮੰਮੀ ਸੱਚ ਪੁੱਛੋ ਨਾ ਤੇ ਗੱਲਾਂ ਦਾ ਜਵਾਬ ਮੈਂ ਤੁਹਾਨੂੰ ਅੱਜ ਹੀ ਦਿੱਤਾ, ਉਹ ਵੀ ਦੀਦੀ ਦੀਆਂ ਗੱਲਾਂ ਦਾ ਜਵਾਬ ਦਿੱਤਾ ਵਾ।
ਹੂੰ।
ਹਰ ਗੱਲ ਤੇ ਤੁਸੀਂ ਮੇਰਾ ਹੀ ਕਸੂਰ ਕੱਢ ਦਿੰਦੇ ਤੇ ਮੈਨੂੰ ਹੀ ਮਾੜੀ ਕਹਿ ਦਿੰਦੇ ਆ।
ਬੱਤੀ ਬੱਤੀ ਗੱਲਾਂ ਕਰ ਦਿੰਦੀਆਂ ਜੇ, ਹਜੇ ਤੁਸੀਂ ਜਵਾਬ ਹੀ ਨਹੀਂ ਦਿੰਦੀਆਂ। ਪਤਾ ਨਹੀਂ ਹੋਰ ਜਵਾਬ ਕਿਹੋ ਜਿਹਾ ਹੁੰਦਾ ਜਿਹੜਾ ਤੁਸੀਂ ਦੇਣਾ।
ਹਾਂ ਹੈ ਮਾਤਾ ਦੀ ਸਮਝ ਨਹੀਂ ਆਉਣ ਡਈ ਵੀ ਮੇਰੀ ਪਕਸ਼ਬਾਜੀ ਕਰਨ ਡਈ ਸੀ ਕਿ ਜਾਂ ਮੇਰੇ ਨਾਲ ਲੜਨ ਆਈ ਸੀ। ਇੱਕ ਬੰਨੇ ਤੂੰ ਬਹਿ ਨਾ, ਦੂਜੇ ਬੰਨੇ ਮੇਰੀ ਖੜੀ ਖਲੋਤੀ ਦੀ ਬੇਇੱਜ਼ਤੀ ਕਰ ਗਈ ਆ। ਹਾਏ ਮੇਰੇ ਮੂੰਹ ਤੇ ਹੀ ਮੇਰੇ ਪਤਾ ਨਹੀਂ ਉਹ ਗੱਲ ਕੀ ਕਿਸਮਤ ਵਿੱਚ ਲਿਖਿਆ ਵਾ। ਜੇ ਪਿਆਰ ਆ ਤੇ ਪਿਆਰ 'ਚ ਵੀ ਬੇਇੱਜ਼ਤੀ ਨਜ਼ਰ ਆਉਂਦੀ, ਬੇਇੱਜ਼ਤੀ 'ਚ ਬੇਇੱਜ਼ਤੀ ਨਜ਼ਰ ਤੇ ਆਉਣੀ ਆਉਣੀ ਆ। ਪਤਾ ਨਹੀਂ ਇਹ ਘਰ 'ਚ ਮੈਂ ਕੀ ਬਣੀ ਪਈ ਆ ਨਾ ਸਾਰਿਆਂ ਵਾਸਤੇ।
ਠੀਕ ਆ, ਮੈਂ
ਜਾ ਜਾ।
ਕਿਹਨੂੰ ਵੇਖਣ ਚੱਲੀ? ਮੈਂ ਤੇ ਆ ਗਈ ਆ।
ਤੁਹਾਨੂੰ ਹੀ ਵੇਖਣ ਚੱਲੀ ਆ।
ਕਿੱਥੇ ਗਏ ਮੰਮੀ ਤੁਸੀਂ?
ਮੈਂ ਤੇ ਉਹ ਲੱਕੜਾਂ ਲੁੱਕੜਾਂ ਜਿਹੜੀਆਂ ਖਿਲਰੀਆਂ ਸੀ ਗਾਈਆਂ ਦੇ ਪੈਰਾਂ 'ਚ ਵੱਜਣ ਡੀਆਂ, ਮੈਂ ਚਲ ਉਹ ਇਕੱਠੀਆਂ ਕਰਕੇ ਤੇ ਇੱਕ ਬੰਨੇ ਰੱਖਾਂ।
ਚਲੋ ਵਧੀਆ ਕੀਤਾ, ਤਾਂ ਮੈਨੂੰ ਕਰਨੀਆਂ ਪੈਣੀਆਂ।
ਚੱਲ ਮੰਮੀ ਠੀਕ ਆ, ਹੁਣ ਤੇ ਤੁਸੀਂ ਲੱਕੜਾਂ ਰੱਖ ਲੈਂਦੇ ਆ। ਉਤਨਾ ਵੀ ਤੁਸੀਂ ਅਲਾਦੀਨ ਦਾ ਚਿਰਾਗ ਹੀ ਬਣ ਜਾਂਦੇ ਆ, ਲੱਭਦੇ ਹੀ ਨਹੀਂ ਕਿਤੇ, ਲੱਭਦੇ ਹੀ ਨਹੀਂ ਕਿਤੇ।
ਲੈ ਲੈ ਰਘਬੀਰ, ਜਿਹੜੇ ਹੁਣ ਬਾਹਰ ਅੰਦਰ ਕੰਮ ਕਰਨ ਵਾਲੇ ਉਹ ਮੈਂ ਕਰਨੇ, ਹੁਣ ਇਹਨਾਂ ਨੂੰ ਘੱਲਿਆ ਕਰਾਂ ਵੀ ਤੁਸੀਂ ਜਾਓ?
ਉਹ ਜਦੋਂ ਮੰਮੀ ਸਾਡੇ ਕਰਨ ਦਾ ਮੌਕਾ ਆਇਆ ਨਾ, ਅਸੀਂ ਆਪਣੇ ਆਪ ਹੀ ਕਰ ਲੈਣੇ ਆ।
ਤੇ ਤੁਸੀਂ ਵੀ ਤਾਂ ਬਾਹਰ ਜਾ ਕੇ ਕੰਮ ਕਰਿਆ, ਜਿਹੜੇ ਬਾਹਰ ਵਾਲੇ ਬਾਹਰ ਹੀ ਕਰਨੇ ਪੈਣੇ ਆ। ਤੁਸੀਂ ਤਾਂ ਪੁੱਤ ਹੁਣ ਆਂਦੀਆਂ ਵੀ ਅੰਦਰੋਂ ਨਿਕਲਣਾ, ਘਰੇ ਬੈਠੀ ਰਹਿ।
ਤੇ ਮਾਤਾ ਫਿਰ ਏਦਾਂ ਹੀ ਆ ਨਾ, ਜਦੋਂ ਘਰੋਂ ਬੰਦਾ ਇੱਕ ਗਾਂਹ ਹੋ ਜੇ ਨਾ, ਫਿਰ ਬੰਦੇ ਨੂੰ ਫਿਕਰ ਹੁੰਦਾ ਵਾ। ਜੇ ਕੋਈ ਹੁਣੇ ਤੇਰਾ ਭਰਾ ਆ ਜੇ, ਭਰਜਾਈ ਆ ਜੇ, ਉਹ ਆਣ ਕੇ ਪੁੱਛਣ ਵੀ ਨਨਾਣ ਸਾਡੀ ਕਿੱਥੇ ਗਈ ਆ, ਜੇ ਸਾਨੂੰ ਪਤਾ ਹੀ ਨਾ ਹੋਵੇ ਤੇ ਅਸੀਂ ਕੀ ਦੱਸਾਂਗੇ ਭਲਾ?
ਉਹ ਮੰਮੀ ਗੱਲ ਮੁੱਕਦੀ ਪਤਾ ਕੀ ਆ, ਇਹਨਾਂ ਦਾ ਵਿਚਾਰ ਹੈ ਕਿ ਜਦੋਂ ਕਿਤੇ ਤੁਸੀਂ ਜਾਣਾ ਵਾ ਨਾ, ਯਾਨੀ ਕਿ ਜੇ ਬਾਥਰੂਮ ਹੀ ਜਾਣਾ ਦੱਸ ਕੇ ਜਾ ਕੇ ਮੈਂ ਬਾਥਰੂਮ ਚੱਲੀ ਆ, ਗੱਲ ਹੋਰ ਕੋਈ ਨਹੀਂ ਗੀ।
ਦੱਸ ਕੇ ਜਾਓ। ਏਦਾਂ ਕਰੋ ਹਾਂ, ਕਾਪੀ ਇੱਥੇ ਲੈ ਕੇ ਤੇ ਪੈਨ ਲੈ ਕੇ ਤੇ ਇੱਥੇ ਰੱਖ ਛੱਡੋ, ਮੈਂ ਲਿਖ ਕੇ ਚੱਲ ਜਾ ਕਰੂ ਵੀ ਮੈਂ ਉੱਥੇ ਚੱਲੀ ਤਾਂ ਉੱਥੋਂ ਆਉਣਾ ਵਾ।
ਆਹੋ,
ਚੰਗਾ ਬਾਬਾ, ਮੈਂ ਤੁਹਾਨੂੰ
ਉਹਦੇ ਉੱਤੇ ਟਾਈਮ ਲਿਖਤਾ ਜਾਣ ਲੱਗਿਆ ਤੇ ਜਦੋਂ ਆਇਓ ਤੇ ਆਉਣ ਲੱਗਾ ਟਾਈਮ ਪਰ ਮਿੱਠੂ ਇੰਨੇ ਚਿਰ ਤੇ ਆ ਗਈ।
ਆਹ ਹੁਣ ਇਹਨਾਂ ਦੇ ਇਹੋ ਹੀ ਆ ਨਾ।
ਵੇਖਿਆ ਵੇਖਿਆ ਗੱਲ ਚੁੱਕਦੇ, ਵੇਖਿਆ ਗੱਲ ਚੁੱਕਦੇ। ਉਹ ਮਾੜਾ ਵਾ, ਉਹ ਮਾੜਾ ਵਾ ਜੇ ਤੁਸੀਂ ਪੁੱਛਦੇ ਆ, ਤੇ ਜੇ ਨਾ ਪੁੱਛ ਗਿੱਛ ਕਰੀਏ ਤਾਂ ਫਿਰ ਵੀ ਤੁਹਾਡੇ ਵਰਗਿਆਂ ਨੇ ਕਹਿਣਾ ਸਾਡੀ ਪੁੱਛ ਗਿੱਛ ਨਹੀਂ ਹੁੰਦੀ।
ਤੇ ਤੁਸੀਂ ਗੱਲ ਹੀ ਏਦਾਂ ਦੀ ਕਰਨ ਦੇ। ਮੈਂ ਪੁੱਤ ਕਿਤੇ ਨਹੀਂ ਗਈ, ਮੈਂ ਉੱਥੇ ਗਾਈਆਂ ਲਾਗੇ ਬੈਠੀ ਹਾਂ, ਤੁਸੀਂ ਮੈਨੂੰ ਨਹੀਂ ਵੇਖਿਆ ਵੱਖਰੀ ਗੱਲ।
ਚਲੋ ਠੀਕ ਆ, ਤੁਸੀਂ ਗਾਈਆਂ ਲਾਗੇ ਬੈਠੇ ਸੀ ਨਾ ਉਹ,
ਆਹੋ, ਉੱਥੇ ਫਿਰ ਮਨੀ ਗਿਆ ਵਾ ਤੇ ਮੈਂ ਉੱਥੇ ਮਨੀ ਲਾਗੇ ਘੜੀ ਗੱਲਾਂ ਬਾਤਾਂ ਕਰਨ ਲੱਗ ਪਈ।
ਤੇ ਇਹੋ ਮੈਂ ਪੁੱਛਣਾ ਸੀ ਵੀ ਮਣੀ ਗਿਆ ਕਿੱਥੇ ਆ? ਮਣੀ ਉੱਥੇ ਹੁਣੇ ਤਿਆਰ ਸ਼ਿਆਰ ਬਿਆਰ ਹੋ ਕੇ ਨਿਕਲਿਆ ਵਾ ਤੇ ਗਿਆ ਕਿੱਥੇ ਆ?
ਆਹੋ, ਉਹ ਪੁੱਤ ਗਿਆ ਵਾ ਨੌਕਰੀ ਤੋਂ, ਫੋਨ ਆਇਆ ਕਿਤੋਂ, ਕਿਸੇ ਮੁੰਡੇ ਨੇ ਫੋਨ ਕੀਤਾ ਵਾ, ਨੌਕਰੀ ਦੀ ਗੱਲ ਬਣ ਡਈ ਆ ਤੇ ਉੱਥੇ ਗਿਆ ਪਤਾ ਕਰਨ। ਚੱਲ ਕੰਮ ਮਿਲ ਜੂਗਾ, ਤੁਹਾਡੇ ਵੀ ਬੋਝ ਲੱਥ ਜੂਗਾ। ਹੁਣ ਸਾਰੇ ਖਰਚੇ ਤੁਸੀਂ ਕਰਦੇ ਜੇ, ਆਪਣੇ ਚੱਲ ਆਪੇ ਆਪਣੇ ਤੇ ਖਰਚੇ ਕਰੂਗਾ ਨਾ ਜੇ ਕੰਮ ਕਿਤੇ ਕਰੂਗਾ ਤਾਂ।
ਮੰਮੀ ਸਾਡਾ ਤੇ ਬੋਝ ਲੱਥ ਜਾਣਾ ਵਾ, ਉਹ ਜਿਹੜਾ ਲੋਕਾਂ ਤੇ ਬੋਝ ਪਾ ਦੇਣਾ ਜਾ ਕੇ, ਉਹਦਾ ਕੀ? ਦਿਮਾਗ ਤੇ ਪਹਿਲਾਂ ਆਪਣਾ ਸੈੱਟ ਕਰ ਲੈਂਦਾ।
ਉਹਦਾ ਦਿਮਾਗ ਸੈੱਟ ਹੀ ਆ, ਜੇ ਉਹ ਲੱਗਾ ਕੰਮ ਕਰਨ ਤੇ ਕਰ ਲੈਂਦੇ ਹੁਣ।
ਕਿੱਥੇ ਸੈੱਟ ਨਾ, ਕਿੱਥੇ ਸੈੱਟ ਵਾ?
ਤੂੰ ਸਿਰ ਤੇ ਜੂੜਾ ਛੱਡਦੀ ਆਪਣਾ ਹੀ।
ਮੈਨੂੰ ਤੇ ਕਿਤੇ ਸੈੱਟ ਲੱਗਦਾ ਨਹੀਂ। ਉਹ ਮਾਵਾਂ ਨੂੰ ਸੈੱਟ ਜਾਂ ਭਰਾਵਾਂ ਨੂੰ ਲੱਗਦਾ ਹੋਊਗਾ, ਉਹ ਮੈਨੂੰ ਤਾਂ ਸ਼ਦਾਈ ਲੱਗਦਾ ਚਾਰੇ ਪਾਸੇ।
ਲੈ ਲੈ ਹੁਣ ਕਿਹੜੀ ਗੱਲੋਂ ਸ਼ਦਾਈ ਆ?
ਆ ਤੈਨੂੰ ਸਦਾਈ ਲੱਗਣਾ ਵਾ।
ਬਲਜੀਤ ਕਿੱਡੀਆਂ ਸੋਹਣੀਆਂ ਸਿਆਣੀਆਂ ਗੱਲਾਂ ਕਰਦਾ, ਕਿਸੇ ਨੂੰ ਮਾੜੀ ਨਹੀਂ, ਕਿਸੇ ਨੂੰ ਚੰਗੀ ਨਹੀਂ, ਨਾਲੇ ਇਲਾਜ ਕਰਾ ਕੇ ਆਇਆ। ਤੂੰ ਧੀਏ ਕਿੱਦਾਂ ਦੀਆਂ ਗੱਲਾਂ ਕਰਦੀ, ਹਰ ਵੇਲੇ ਤੂੰ ਮੇਰੀ ਹਿੱਕ ਤੇ ਲੂਣ ਹੀ ਮਲਦੀ ਰਹਿਨੀ।
ਮੰਮੀ ਚੰਗਾ ਵੀ ਉਹ ਕਿਸੇ ਪਾਸੋਂ ਨਹੀਂ ਹੈਗਾ, ਉਹ ਚੰਗੀ ਤਰ੍ਹਾਂ ਆਪਣਾ ਇਲਾਜ ਤੇ ਕਰਾ ਕੇ ਆਇਆ ਨਹੀਂ, ਅੱਧ ਚੋਂ ਭੱਜ ਆਇਆ ਵਾ। ਉਹਨਾਂ ਦਾ ਸਿਰ ਸੁਰ ਪਾੜ ਕੇ ਤੇ ਇੱਥੇ ਗਾਂਹ ਆਇਆ ਵਾ, ਹੁਣ ਨੌਕਰੀਆਂ
ਦੱਸ ਲੈ
ਬਲਜੀਤ, ਤੂੰ ਇੱਕੋ ਗੱਲ ਕਰਨੀ, ਸਿਰ ਪਾੜਾ ਸਿਰ, ਜੇ ਸਿਰ ਪਾੜਾ ਤਾਂ ਉਹਨੂੰ ਜੇਲੇ ਬੈਠਾ ਹੋਣਾ ਹੀ, ਉਹਨੇ ਘਰ ਨਹੀਂ ਬੈਠਾ ਹੋਣਾ।
ਲੱਭਦਾ ਫਿਰਦਾ। ਹਾਏ ਹਾਏ।
ਐਵੇਂ ਮਾਰਦੀ ਰਹਿੰਦੀ ਆਪਣੀਆਂ।
ਕੱਲ ਨੂੰ ਪੁੱਤ ਉਹਨਾਂ ਦੇ ਖਰਚੇ ਵਧਣੇ ਆ, ਗਾੜੀ ਬੱਚੀ ਬੱਚਾ ਹੋਇਆ ਤਾਂ ਤਾਂ ਵੀ ਖਰਚੇ ਪੈਣੇ ਆ। ਫੇਰ ਜੇ ਚੱਲ ਕਮਾਊਗਾ ਹੋਣਗੇ ਕੋਲ ਤਾਂ ਕੋਲੋਂ ਲਾ ਲੈਣਗੇ, ਨਹੀਂ ਤਾਂ ਤੁਹਾਡੇ ਗਾੜੀ ਹੱਥ ਡਾਉਣਾ, ਫੇਰ ਤੁਸੀਂ ਚੀਕਣਾ ਵੀ ਸੜਕੋਂ ਪੈਸੇ ਮੰਗਦਾ।
ਮੰਮੀ ਉਦੋਂ ਦੇ ਤੇ ਆਪੇ ਹੀ ਖਰਚੇ ਕਰਨ ਡਏ ਆ, ਹੋਰ ਕੌਣ ਕਰਨ ਡਿਆ ਵਾ? ਜਿੰਨਾ ਚਿਰ ਇਹ ਉੱਥੇ ਰਿਹਾ ਵਾ ਆਪਾਂ ਹੀ ਖਰਚਾ ਕਰਨ ਡਏ ਸੀ।
ਤਾਂ ਹੀ ਤੇ ਧੀਏ ਮੈਂ ਕਹਿਣ ਡਈ ਆ,
ਤੇ ਚੱਲ ਜੇ ਹੁਣ ਉਹ ਆ ਗਿਆ, ਤੈਨੂੰ ਕਰ ਲੈਂਦੇ ਕੰਮ, ਵੇਖ ਲੈਨੇ ਕਿੰਨਾ ਚਿਰ ਕਰਦਾ। ਤੂੰ ਐ ਰੌਲਾ ਪਈ ਜਾਂਦੀ, ਲੱਗ ਹੀ ਜਾਣਾ ਪਤਾ ਵੀ ਘਰੇ ਹੋਣਾ ਸ਼ਾਮਾਂ ਨੂੰ।
ਸਗੋਂ ਕੰਮ ਕਰੂਗਾ, ਨਾਲੇ ਜੇ ਕੰਮ ਕਰੂਗਾ ਤਾਂ ਤੁਹਾਡਾ ਹੀ ਭਾਰ ਹੌਲਾ ਹੋਣਾ ਵਾ। ਮੈਂ ਤੁਹਾਨੂੰ ਕਿੱਦਾਂ ਸਮਝਾਵਾਂ, ਨਾਲੇ ਆਰੇ ਲੱਗਾ ਰਹੂਗਾ ਆਪਣੇ, ਉਹ ਕੰਮ ਕਰੂਗਾ ਤੇ।
ਉਹ ਮੁੱਕਦੀ ਗੱਲ ਕਲਾ ਮੁੱਕੀ ਹੋਊਗੀ।
ਹੋਰ ਮੈਂ ਤਾਂ ਸ਼ੁਕਰ ਕੀਤਾ ਰਘਵੀਰ ਜੇ ਗਿਆ ਵਾ ਤਾਂ ਮੈਨੂੰ ਤਾਂ ਸਗੋਂ ਚਾਅ ਚੜ ਗਿਆ। ਮੈਂ ਤੇ ਆਈ ਤੁਹਾਨੂੰ ਦੱਸਣ ਵੀ ਮੈਂ ਦੱਸਦੀ ਆ ਵੀ ਖਰਿਆਂ ਨੂੰ ਕੰਮ ਧੰਦਾ ਮਿਲ ਜੇ।
ਚੱਲ ਮੰਮੀ ਮੈਂ ਵੀ ਪੁੱਛ ਹੀ ਲਿਆ, ਮੈਂ ਕਿਹੜੀ ਕੋਈ ਮਾੜੀ ਚੰਗੀ ਕਹੀ ਆ?
ਪੁੱਤ ਪੁੱਛ ਤੇ ਲਿਆ ਤੂੰ ਠੀਕ ਵਾ।
ਆ ਤੇ ਮੇਰੇ ਦੁਆਲੇ ਬਸ ਹੋਏ ਰਹਿੰਦੇ, ਆਪ ਝੋਕਾ ਲੱਗਣ ਡਈਆਂ ਸੀ ਅੰਦਰੇ ਬੈਠਿਆਂ ਦੇ।
ਉਹ ਚੰਗਾ ਬਾਬਾ, ਮੈਂ ਘਰ ਚੰਗਾ ਨਹੀਂ ਲੱਗਦਾ ਤੁਹਾਨੂੰ, ਮੈਂ ਚੱਲ ਚੱਲ ਉੱਧਰ ਚੱਲਿਆ ਬੰਬੀ ਤੇ ਫੇਰ ਮੈਂ।
ਆਹੋ, ਨਾ ਕਿਤੇ ਸਾਡੇ ਘਰ ਬੈੱਡ ਹੈਗਾ ਵਾ ਤੇ ਨਾ ਸਾਡੇ ਘਰ ਕਿਤੇ ਕੋਈ ਏਸੀ ਲੱਗਾ ਵਾ।
ਆਹ।
ਸਾਡੇ ਘਰ ਤੇ ਬੈੱਡ ਹੈ ਹੀ ਨਹੀਂ, ਇੱਥੇ ਸੌਣਾ ਪੈਣ ਡਿਆ ਵਿਚਾਰਿਆਂ ਨੂੰ।
ਨਹੀਂ ਚੱਲ ਥੱਕਾ ਟੁੱਟਾ ਹੈਗਾ, ਜੇ ਉਹਦੀ ਅੱਖ ਲੱਗ ਗਈ ਆ, ਜੇ ਉਹਨੇ ਉਹ ਗੱਲ ਘੜੀ ਆਰਾਮ ਕਰਨ ਲੱਗਾ ਤੇ ਤੂੰ ਉਸੇ ਵੇਲੇ ਗੱਲਾਂ ਗੁੱਲਾਂ ਕਰਕੇ ਉਹਨੂੰ ਫੇਰ ਬਾਹਰ ਘੱਲ ਦਿੱਤਾ। ਹੁਣ ਸਾਰੀ ਦੁਪਹਿਰ ਉੱਥੇ ਉਹਨੇ ਬੈਠਾ ਰਹਿਣਾ ਗੁੱਸੇ ਨਾਲ।
ਬੈਠਾ ਰਹੇ।
ਰੋਟੀ ਪਾਣੀ ਖਾਧਾ ਵਾ ਕਿ ਓਦਾਂ ਹੀ ਚਲ ਗਿਆ ਵਾ?
ਹਾਂ, ਖਾਦਾ ਸਾਰਾ ਕੁ, ਐਵੇਂ ਨਹੀਂ ਗਿਆ। ਰੋਟੀ ਖਾਣ ਤੋਂ ਬਗੈਰ ਨਹੀਂ ਜਾਂਦਾ ਹੁੰਦਾ ਉਹ ਵੀ।
ਤੂੰ ਕੁੜੀਏ ਏਦਾਂ ਨਾ ਕਰਿਆ ਕਰ, ਐਵੇਂ ਵੱਡੀਆਂ ਨਾ ਗੱਲਾਂ ਕਰਿਆ ਕਰ। ਉਹਨੂੰ ਵੀ ਤੂੰ ਵੱਢ ਦੀਆਂ ਗੱਲਾਂ ਕਰਦੀ ਰਹਿੰਦੀ, ਤਾਂ ਹੀ ਉਹ ਘਰ ਸੜਿਆ ਆਉਂਦਾ ਹੀ ਨਹੀਂਗਾ।
ਲੱਗ ਗਿਆ ਟਾਈਮ, ਮੂੰਹ ਕਿੱਧਰ ਨੂੰ ਚੁੱਕਿਆ ਵਾ?
ਘਰ ਨਹੀਂ ਆਉਣਾ, ਟਾਈਮ ਲੱਗਾ ਹੀ ਆ ਮੇਰਾ, ਟਾਈਮ ਕੀ ਹੋਇਆ?
ਸਾਰੀ ਦਿਹਾੜੀ ਕਿੱਥੇ ਰਿਹਾ ਹੈਂ?
ਗਿਆ ਹੋਊਗਾ ਕਿਤੇ ਕੰਮ
ਟਾਈਮ ਵੇਖ ਲੈ, ਟਾਈਮ ਕਿੰਨਾ ਹੋਣ ਡਿਆ ਵਾ।
ਤੇ ਕੰਮ ਗਿਆ ਹੋਊਗਾ ਕਿਤੇ। ਤੁਸੀਂ ਦੱਸੋ, ਤੁਸੀਂ ਮੇਰੇ ਕੋਲ ਕੀ ਕਰਾਉਣਾ?
ਕਰਾਉਣਾ ਵਾ ਤੇਰੇ ਕੋਲ ਆ ਜਿਹੜਾ ਤੂੰ ਲਈ ਫਿਰਨ ਡਿਆ ਵਾ ਨਾ, ਉਹ ਜਿਹਦਾ ਸਾਹ ਸੁਕਾਇਆ ਵਾ ਉਹ ਸਾਡਾ ਵਾ। ਓਦਾਂ ਤੈਨੂੰ ਵੇਹ ਵਿਖਾਈ ਦਿੰਨੇ ਆ ਅਸੀਂ, ਸਾਡੀ ਚੀਜ਼ ਖਾਣ ਲੱਗਿਆ ਨੀ ਤੈਨੂੰ ਕੋਈ ਵੀ ਹੁੰਦੀ ਵਿਚਾਰ। ਸਾਡਾ ਮੋਟਰਸਾਈਕਲ ਨਾ ਖੜਿਆ ਕਰ, ਤੈਨੂੰ ਮੈਂ ਦੱਸਤੀ ਉਹ ਗੱਲ।
ਹੱਦ ਹੋ ਗਈ ਆ, ਬੱਲੇ ਬੱਲੇ, ਤੁਹਾਡਾ ਮੋਟਰਸਾਈਕਲ?
ਹੱਦ ਹਾਂ, ਕਿਹਦਾ ਮੋਟਰਸਾਈਕਲ? ਮੇਰੇ ਘਰ ਵਾਲੇ ਦਾ ਵਾ।
ਅੱਛਾ, ਤੁਹਾਡੇ ਘਰ ਵਾਲੇ ਦਾ ਮੋਟਰਸਾਈਕਲ।
ਹਾਂ, ਸਾਰਾ ਤੇਲ ਚਕਾ ਕੇ ਤੇ ਤੂੰ ਘਰ ਲਿਆਉਣਾ, ਉਹਦਾ ਇੰਜਨ ਖਰਾਬ ਕਰਨਾ ਹੀ ਆ।
ਭਾਬੀ, ਇਹ ਕਹਿਣ ਤੋਂ ਪਹਿਲਾਂ 10 ਵਾਰੀ ਸੋਚਿਆ ਕਰੋ, ਤੁਹਾਡਾ ਘਰ ਵਾਲਾ ਬਾਅਦ ਚ ਵਾ ਤੇ ਮੇਰਾ ਵੀਰ ਪਹਿਲਾਂ ਵਾ।
ਅੱਛਾ, ਤੇਰਾ ਵੀਰ ਜੇ ਪਹਿਲਾਂ ਹੁੰਦਾ ਨਾ ਤੇ ਉਹਦਾ ਸਿਰ ਨਾ ਪਾੜਿਆ ਹੁੰਦਾ। ਸਿਰ ਕਿਹੜੀ ਕਰਤੂਤ ਤੋਂ ਪਾੜਿਆ ਸੀ, ਮੈਨੂੰ ਇਹ ਦੱਸ ਪਹਿਲਾਂ।
ਭਾਬੀ, ਬਾਰ-ਬਾਰ ਨਾ ਮੈਨੂੰ ਉਹ ਗੱਲਾਂ ਜਤਲਾ ਕੇ ਨਾ ਤੇ ਮੇਰਾ ਦਿਮਾਗ ਨਾ ਖਰਾਬ ਕਰੋ, ਤੁਹਾਡੇ ਨਾਲ ਮੈਂ ਮੱਥਾ ਨਹੀਂ ਲਾਉਣਾ ਚਾਹੁੰਦਾ।
ਹੁਣ ਤੂੰ ਵੱਡਾ ਭਰਾ ਵਾਲਾ। ਤੇਰਾ ਦਿਮਾਗ ਤੇ ਕੋਈ ਜ਼ਿਆਦਾ ਖਰਾਬ ਹੁੰਦਾ, ਮੈਂ ਸਿੱਧਾ ਕਰਨ ਜਾਣਦੀ ਆ, ਸਭ ਕੁ ਆਉਂਦਾ ਮੈਨੂੰ। ਮੈਂ ਉਦੋਂ ਭਲਮਾਨਸੀ ਵਰਤ ਗਈ ਸੀ, ਹੁਣ ਇਹੋ ਜਿਹਾ ਕੋਈ ਕਰਤੂਤ ਕਰਕੇ ਦੱਸ, ਹੁਣੇ ਤੇਰਾ ਮੈਂ ਸਿਰ ਨਾ ਪਾੜੂੰਗੀ ਤੇ ਮੇਰਾ ਨਾਮ ਵਟਾ ਦੀ।
ਬੱਲੇ ਭਾਬੀ।
ਹਾਂ।
ਮੈਂ ਤੁਹਾਡਾ ਲਿਹਾਜ਼ ਕਰਦਾ ਵਾਂ, ਤੁਹਾਨੂੰ ਮੈਂ ਕੁਛ ਆਂਦਾ ਨਹੀਂ ਆ।
ਤੇ ਮੈਂ ਵੀ ਤੇਰਾ ਲਿਹਾਜ਼ ਹੀ ਕਰਨ ਡਈ ਆ। ਹਾਂ,
ਹਾਂ, ਵੀ ਤੁਹਾਨੂੰ ਮੈਂ ਕੁਛ ਆਂਦਾ ਨਹੀਂ ਆ। ਮੈਂ ਸੋਚਦਾ ਵੀ ਮੇਰੀ ਵੱਡੀ ਭਰਜਾਈ ਮਾਵਾਂ ਥਾਂ ਤੇ ਆ, ਮੈਂ ਮਾਂ ਬਰਾਬਰ ਤੁਹਾਨੂੰ ਸਮਝਦਾ, ਤੁਹਾਨੂੰ ਕੋਈ ਮਾੜਾ ਚੰਗਾ ਨਹੀਂ ਬੋਲਦਾ।
ਅੱਛਾ, ਤਾਂ ਇਹ ਖਾਣ ਨੂੰ ਪੈਣਾ ਗਾੜੀਆਂ ਫਿਰ। ਮਾਂ ਸਮਝਦਾ, ਮਾਂ ਸਮਝਦਾ, ਜੇ ਮਾਂ ਸਮਝਦਾ ਹੁੰਦਾ ਨਾ ਤੇ ਜਿੱਦਾਂ ਮੇਰਾ ਸੁਭਾਗ ਨੂੰ ਕਦੀ ਹੱਥ ਨਾ ਪਾਉਂਦਾ ਤੂੰ।
ਤੇ ਮਾਂ ਬੜੇ ਚੰਗੇ ਕੰਮ ਕਰਦੀ ਆ, ਮਾਂ ਪੋਤਾ ਢਿੱਡ ਖਾਣ ਨੂੰ ਪੈਂਦੀ ਆ ਵੀ ਢਿੱਡ ਖਾਣਾ ਮੈਂ ਕਿਸ ਤਰੀਕੇ ਨਾਲ ਦਾ।
ਆਹੋ। ਨੇ ਕਿਹੜਾ ਤੇਰਾ ਢਿੱਡ ਖਾਦਾ ਵੇ, ਮੈਨੂੰ ਇਹ ਦੱਸ।
ਹਾਂ,
ਜੋ ਹੱਕ ਵਾ ਨਾ ਮੇਰਾ ਉਹ ਲੈਣ ਡਈ ਆ ਮੈਂ। ਵਾਧੂ ਤੁਹਾਡੇ ਤੇ ਖਰਚੇ ਕੀਤੇ ਆ ਅਸੀਂ, ਉਹ ਜਿਹੜਾ ਤੂੰ ਹਸਪਤਾਲ ਜਾ ਕੇ ਬੈਠਾ ਸੀ ਨਾ, ਉਹ ਅਸੀਂ ਤੁਹਾਡੀਆਂ ਉੱਥੇ ਫੀਸਾਂ ਤਾਣ ਡਏ ਸੀ।
ਚੱਲ ਤੂੰ ਚੰਗਾ ਕੀਤਾ ਭਾਬੀ, ਬਹੁਤ ਵਧੀਆ ਕੀਤਾ ਤੂੰ ਮਗਰ ਮੇਰੇ ਫੀਸਾਂ ਤਾਰ ਕੇ ਤੇ ਮੈਨੂੰ ਸ਼ਦਾਈ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਮੈਨੂੰ ਲੱਗ ਗਿਆ ਪਤਾ ਸਾਰੀ ਗੱਲ ਦਾ।
ਹਾਂ, ਸਦਾਈ ਤੇ ਤੂੰ ਪਹਿਲਾਂ ਹੀ ਸੀ, ਸਦਾਈ ਨੂੰ ਹੋਰ ਸਦਾਈ ਕੀ ਕਰਨਾ?
ਚੱਲ ਤੂੰ ਚੰਗਾ ਕੀਤਾ, ਚੱਲ ਮੈਂ ਫਿਰ ਵੀ ਆਨਾ ਤੂੰ ਬਹੁਤ ਸੋਹਣਾ ਕੀਤਾ ਆਵੇ, ਤੇਰੇ ਗਾੜੀ ਹੱਥ ਜੋੜੀ ਬੇਨਤੀ, ਤੂੰ ਇਲਾਜ ਕਰਾਇਆ ਮੇਰਾ, ਮੈਨੂੰ ਚੰਗਾ ਕੀਤਾ ਵਾ। ਕੋਈ ਨਹੀਂ ਆ, ਤੇਰੇ ਮੈਂ ਇਹ ਵੀ ਕਰਜ਼ਾ ਲਾ ਦੂੰਗਾ ਸਾਰਾ।
ਹਾਂ, ਗੱਲਾਂ ਛੱਡ, ਦੱਸ ਪਹਿਲਾਂ ਗਿਆ ਕਿੱਥੇ ਸੀ, ਕੀ ਕਰਦਾ ਫਿਰਦਾ ਅੰਦਰ ਖਾਤੇ, ਇਹ ਵੀ ਮੈਨੂੰ ਪਤਾ ਲੱਗੇ ਜਰਾ ਕੁ।
ਆਹੋ, ਜੋ ਮਰਜ਼ੀ ਕਰਦਾ ਫਿਰ ਤਾਂ ਮੈਂ ਤੁਹਾਨੂੰ ਉਹਦੇ ਨਾਲ ਕੀ ਮਤਲਬ ਹੈਗਾ, ਤੁਹਾਨੂੰ ਮਤਲਬ ਸਿਰਫ ਪੈਸੇ ਨਾਲ ਨਾ ਮੈਨੂੰ ਪਤਾ ਵਾ, ਪੈਸਾ ਤੁਹਾਨੂੰ ਮਿਲ ਜੂਗਾ, ਟੈਨਸ਼ਨ ਨਾ ਲਓ ਤੈਨੂੰ।
ਤੇ ਫਿਰ ਮੈਨੂੰ ਵੀ ਪਤਾ ਲੱਗ ਗਿਆ ਵਾ ਜਿਹੜਾ ਤੂੰ ਕੰਮ ਕਰਦਾ ਫਿਰਦਾ। ਅੱਗੇ ਸਿਰ ਪਾੜਿਆ ਨਾ, ਹੁਣ ਹੋਰ ਕੁਛ ਬਣਾ ਲਈ ਹੋਣੀ ਗੈਂਗ ਗੂੰਗ ਬਾਹਰ ਸਾਨੂੰ ਮਰਵਾਉਣ ਵਾਸਤੇ। ਤੂੰ ਉਹ ਸੋਚਦਾ ਹੋਣਾ, ਮੈਨੂੰ ਪੱਕਾ ਪਤਾ ਵਾ ਵੀ ਜਿੱਦਾਂ ਮੈਂ ਪੇਪਰ ਸਾਈਨ ਕਰਾਏ ਨਾ ਤੇ ਤੇਰਾ ਇਰਾਦੇ ਚ ਹੋਣਾ ਵੀ ਮੈਂ ਇਹਨਾਂ ਨੂੰ ਮਰਵਾ ਦਾਂ। ਪੱਕੀ ਗੱਲ ਆ, ਮੈਨੂੰ ਏਦਾਂ ਲੱਗਦਾ ਵਾ।
ਕਮਾਲ ਦੀ ਗੱਲ ਆ ਭਾਬੀ, ਹੱਦ ਹੋ ਗਈ ਆ, ਆਪਣੇ ਮਨੋਂ ਹੀ ਕੁਝ ਨਾ ਕੁਝ ਬਣਾਈ ਜਾਣਾ ਵਾ।
ਹਾਂ, ਏਦਾਂ ਮੈਂ ਬਣਾਈ ਜਾਣਾ ਵਾ, ਮੈਂ ਬਣਾਈ ਜਾਣਾ ਵਾ।
ਹਾਂ, ਹੱਦ ਹੋ ਗਈ ਆ। ਆਵੇ ਤੇਰੇ ਗਾੜੀ ਜੋੜੇ ਹੱਥ ਭਾਬੀ, ਮੈਨੂੰ ਜਾਣ ਤੇ ਮੇਰੇ ਨਾਲ ਮੱਥਾ ਲਾਇਆ ਕਰ, ਜਦੋਂ ਮੈਂ ਘਰ ਚ ਆਇਆ ਕਰਾਂ ਨਾ ਮੈਨੂੰ ਵੇਖ ਲਿਆ ਕਰ, ਤੇ ਜਾਂ ਮੈਨੂੰ ਤੂੰ ਦੇਖ ਗਈ ਤੇ ਮੈਂ ਸਾਈਡ ਤੇ ਨਿਕਲ ਜਾਇਆ ਕਰੂੰਗਾ, ਤੇਰੇ ਨਾਲ ਮੱਥਾ ਨਹੀਂ ਮੈਂ ਲਾਉਣਾ, ਰਹਿਣ ਦੇ।
ਤੇ ਮੈਂ ਤੇਰੇ ਨਾਲ ਮੱਥਾ ਲਾਉਣਾ ਚਾਹੁੰਦੀ ਵੀ ਨਹੀਂ ਆ। ਤੂੰ ਜਿਹੜੀਆਂ ਉੱਥੇ ਬਾਹਰ ਗੈਂਗਾਂ ਬਣਾਉਂਦਾ ਫਿਰਦਾ ਨਾ, ਮੰਮੀ ਦੇ ਕੰਨ ਮੈਂ ਭਰਦੀ ਆ ਨਾ ਵੀ ਤੂੰ ਕੀ ਕਰਤੂਤਾ ਕਰਦਾ ਫਿਰਦਾ, ਸਭ ਮੈਨੂੰ ਪਤਾ ਵਾ। ਜਿਹੜੇ ਤੂੰ ਦੋ ਕਦਮ ਅੱਗੇ ਸੋਚਦਾ ਤੇ ਮੈਂ ਤੇ ਤੂੰ ਚਾਰ ਕਦਮ ਅੱਗੇ ਸੋਚਦੀ ਆ। ਵੱਡਾ ਤੂੰ ਚਲਾਕ।
ਆ ਤੇ ਰੰਗ ਗਾੜਾ ਹੋ ਗਿਆ ਆ, ਠੀਕ ਆ, ਰਲ ਜਾਣੀ ਨਾਲ। ਆ ਗਏ?
ਕੀ ਗੱਲ ਆ, ਕੀ ਕਰਨਾ ਹੀ ਆ?
ਕੁਛ ਨੀ, ਮੈਂ ਰੀਲ ਮਿਲਾਉਣ ਡਈ ਹਾਂ, ਰੰਗ ਫਿੱਕੇ ਗਾੜੇ ਸੀ। ਤੁਸੀਂ ਦੱਸੋ, ਮੈਂ ਪਾਣੀ ਲੈ ਕੇ ਆਵਾਂ ਪਹਿਲਾਂ ਤੁਹਾਡੇ ਲਈ?
ਨਹੀਂ, ਪਾਣੀ ਨਹੀਂ ਪੀਣਾ, ਤੂੰ ਬਹਿ, ਤੈਨੂੰ ਮੈਂ ਖੁਸ਼ਖਬਰੀ ਦਿੰਦਾ ਪਹਿਲਾਂ।
ਹਾਂ, ਤੇ ਖੁਸ਼ ਹੀ ਬੜੇ ਜੇ।
ਲੈ ਮੈਨੂੰ ਤਾਂ ਚਾਅ ਹੀ ਬੜਾ ਚੜਿਆ ਪਿਆ, ਤੈਨੂੰ ਪਤਾ ਮੈਨੂੰ ਨੌਕਰੀ ਮਿਲ ਗਈ ਆ।
ਸੱਚੀ ਗੱਲ?
ਆਹੋ।
ਮੈਨੂੰ ਨਾ ਰੱਬ ਤੇ ਬੜਾ ਭਰੋਸਾ ਸੀ ਵੀ ਸੱਚੀ ਤੁਹਾਨੂੰ ਕੰਮ ਮਿਲ ਹੀ ਜਾਣਾ। ਮੈਨੂੰ ਇਹ ਦੱਸੋ ਵੀ ਮਿਲੇ ਕਿੱਥੇ ਆ?
ਕੰਮ ਵੀ ਮਿਲਿਆ ਬਹੁਤ ਵਧੀਆ, ਤੇ ਬੰਦੇ ਵੀ ਸਾਡੇ ਸਾਰੇ ਹੀ ਆਪਣੇ ਉੱਥੇ ਲੱਗੇ ਆ।
ਅੱਛਾ।
ਟੋਲ ਪਲਾਜ਼ੇ ਤੇ ਨੌਕਰੀ ਮਿਲੀ ਆ, ਮੇਰਾ ਯਾਰ ਦੋਸਤ ਮੁੰਡਾ ਉਹ ਵੀ ਨਾਲ ਉੱਥੇ ਲੱਗਾ ਵਾ।
ਚੱਲ ਮਨੀ, ਸਭ ਤੋਂ ਵੱਡੀ ਤੇ ਮੈਨੂੰ ਖੁਸ਼ੀ ਇਹ ਹੋ ਗਈ ਵੀ ਤੁਹਾਡੇ ਜਾਣ ਪਛਾਣ ਦੇ ਮੁੰਡੇ ਦੋਸਤ ਤੁਹਾਡੇ ਨਾਲ ਆ।
ਉਦੋਂ ਵੱਡੀ ਖੁਸ਼ੀ ਵੀ ਜਿਹੜਾ ਸੋਚਿਆ ਸੀ ਨਾ, ਉਦੋਂ ਕਿਤੇ ਵੱਧ ਕੇ ਤੁਹਾਨੂੰ ਕੰਮ ਮਿਲ ਗਿਆ।
ਕੰਮ ਮਿਲ ਗਿਆ ਬਸ ਕੇ।
ਹੈ ਨਾ? ਉਹਦੇ ਤੇ ਸੈਲਰੀ ਵੀ ਚੰਗੀ ਹੋਣੀ ਆ।
ਹੁਣ ਨਹੀਂ ਟੈਨਸ਼ਨ ਹੈਗੀ। ਸੈਲਰੀ ਬਹੁਤ ਹੈ, 18,000 ਰੁਪਇਆ ਤਨਖਾਹ ਹੀ, ਤੇ ਪੀਡੀਐਫ ਉਹਨਾਂ ਨੇ ਫੰਡ ਵੱਖਰਾ ਕੱਟਣਾ ਵਾ ਤੇ ਬਾਅਦ ਚ ਉਹਨਾਂ ਨੇ ਪੈਸੇ ਮੈਨੂੰ ਦੇਣੇ ਆ ਟੈਕਸ ਕੱਟ ਕੇ।
ਸੱਚੀ?
ਆਹੋ।
ਵੇਖਿਆ, ਰੱਬ ਦੇ ਘਰ ਦੇਰ ਆ ਨੇਰ ਨਹੀਂ। ਜੇ ਉਹਦੇ ਤੇ ਵਿਸ਼ਵਾਸ ਕਰਕੇ ਆਪਾਂ ਤੁਰੇ ਆ ਨਾ, ਤੇ ਰੱਬ ਨੇ ਕਿੰਨੀ ਸੋਹਣੀ ਆਪਣੀ ਸੁਣ ਲਈ ਆ।
ਆਪਣੀ ਨੀਤ ਸਾਫ਼ ਰੱਖੋ, ਰੱਬ ਆਪੇ ਹੀ ਸਭ ਕੁਝ ਦਿੰਦਾ ਉਹਨਾਂ ਨੂੰ।
ਸਭ ਕੁਝ ਦਿੰਦਾ। ਮੈਂ ਤੇ ਘਰੋਂ ਤੁਹਾਨੂੰ ਤੋਰਿਆ ਸੀ ਆ 5-7 ਹਜ਼ਾਰ ਸੋਚ ਕੇ ਵੀ ਚੱਲ ਇੰਨਾ ਕੀ ਮਿਲੂ ਤੇ ਆਪਣਾ ਆ ਖਰਚਾ ਪਾਣੀ ਕੱਢਾਂਗੇ ਮਹੀਨੇ ਦਾ। ਲੈ ਦੂਣਿਓ ਦੂਣੀ।
ਮੈਨੂੰ ਤੇ ਆਪ ਬੜਾ ਚਾਅ ਚੜਿਆ ਜਦੋਂ ਮੈਂ ਉਹਨਾਂ ਨੂੰ ਤਨਖਾਹ ਦੱਸੀ ਤੇ ਕੰਮ ਦੱਸਿਆ, ਸਾਰੀ ਦਿਹਾੜੀ ਏਸੀ 'ਚ ਬਹਿਣਾ ਵਾ, ਟੈਨਸ਼ਨ ਹੀ ਕੋਈ ਗੱਲ ਨਹੀਂ। ਮੈਂ ਕਿਹਾ ਆਹ ਤੇ ਨੰਦ ਲੱਗੇ ਪਏ, ਮੈਂ ਕਿਹਾ ਕੱਲ ਹੀ ਕੋਈ ਗੱਲ ਨੀ।
ਚੱਲ ਇਸੇ ਖੁਸ਼ੀ 'ਚ ਨਾ ਤੁਸੀਂ ਬਹੋ ਤੇ ਮੈਂ ਤੁਹਾਡੇ ਲਈ ਉਹ ਖਾਣ ਪੀਣ ਵਾਲੇ ਸਿਰ ਤਾਂ ਭੁੱਖ ਲੱਗੀ ਹੋਣੀ।
ਮੈਂ ਰੋਟੀ ਨਹੀਂ ਖਾਣੀ, ਪਤਾ ਅੱਜ ਦੁਪਹਿਰ ਵਾਲਾ ਲੰਚ ਬਣਾਇਆ ਸੀ ਬੜਾ ਟੌਪ ਦਾ, ਉੱਥੇ ਹੀ ਉਹ ਦਿੰਦੇ ਸਾਰਾ ਖਾਣ ਪੀਣ ਨੂੰ ਸਵੇਰ ਦੁਪਹਿਰੇ ਉੱਥੇ, ਤੇ ਮੈਂ ਉੱਥੋਂ ਰੋਟੀ ਨਹੀਂ ਖਾਇਆ, ਮੈਨੂੰ ਹਾਲੇ ਭੁੱਖ ਹੈ ਨਹੀਂ ਗੀ, ਟੈਨਸ਼ਨ ਨਾ ਲੈ ਤੂੰ ਜਾਂਦੇ।
ਲੈ ਤੇ ਫਿਰ ਤੇ ਮੇਰੀ ਇਹ ਸਾਰੀ ਟੈਨਸ਼ਨ ਦੂਰ ਹੋ ਗਈ ਹੈ ਜਿਹੜੀ ਮੈਂ ਨਹੀਂ ਪਤਾ ਨਹੀਂ ਕੋ ਖਾਦਾ ਨਹੀਂ ਖਾਦਾ।
ਹੋਰ ਕੀ। ਆਹੋ, ਤੇ ਤੂੰ ਏਦਾਂ ਕਰ, ਮੈਂ ਨਾ ਦਿਲ ਜਿਹਾ ਨਹੀਂ ਕਰਦਾ।
ਤੇ ਚੱਲ ਕੋਈ ਗੱਲ ਨਹੀਂ, ਘੜੀ ਕੁ ਨੂੰ ਕੁਛ ਬਣਾ ਲੈਣੀ, ਕੁਛ ਹੋਰ ਖਾਣਾ ਪੀਣਾ ਮੈਨੂੰ ਉਹ ਦੱਸੋ ਆ, ਮੈਂ ਉੱਥੇ ਚੱਕ ਕੇ ਰੱਖ ਦਿੰਨੀ ਆ ਤੇ ਰੈਸਟ ਕਰ ਲਓ, ਕੱਪੜੇ ਚੇਂਜ ਕਰ ਲਓ ਤੁਸੀਂ।
ਤੂੰ ਏਦਾਂ ਕਰ, ਤੂੰ ਨਾ ਮੇਰੇ ਵਾਸਤੇ ਦੁੱਧ 'ਚ ਥੋੜਾ ਜਿਹਾ ਨਾ ਦੁੱਧ ਹੀ ਗਰਮ ਕਰ ਲਿਆ, ਦੁੱਧ ਪੀਣਾ ਫਿਰ ਮੈਂ।
ਦੁੱਧ ਪੀਣਾ ਵਾ?
ਆਹੋ।
ਨਹੀਂ ਤੇ ਗਰਮੀ ਬੜੀ, ਸ਼ਰਬਤ ਪੀਣਾ ਤਾਂ ਦੱਸ ਦੋ।
ਨਹੀਂ ਨਹੀਂ, ਸ਼ਰਬਤ ਰਹਿਣ ਦੇ, ਤਾਂ ਪਿਆਉਣ ਕੋਈ ਨਹੀਂ, ਤੂੰ ਥੋੜਾ ਗਰਮ ਕਰ ਲਿਆ, ਸਰੀਰ ਤੋਂ ਥੱਕਿਆ ਟੁੱਟਿਆ ਨਾ ਥੋੜਾ ਜਿਹਾ ਸਵੇਰ ਦਾ, ਤੇ ਮੈਂ ਕਿਹਾ ਚੱਲ ਰੈਸਟ ਕਰਨਾ ਹੈ ਨਾ।
ਚਲੋ ਠੀਕ ਆ। ਆਹੋ, ਕੌਫੀ ਵੀ ਗਰਮ ਆ, ਦੁੱਧ ਹੀ ਲੈ ਆਉਣੀ।
ਆਹੋ, ਦੁੱਧ ਲੈ ਆ ਤੂੰ, ਕੋਈ ਗੱਲ ਨਹੀਂ। ਚੰਗਾ, ਮੈਂ ਹੁਣ ਤੇ ਚੇਂਜ ਕਰਨਾ ਕੱਪੜੇ, ਮਤਲਬ ਦੁੱਧ ਗਰਮ ਕਰ ਲਿਆ ਥੋੜਾ ਚੰਗਾ।
ਠੀਕ ਠੀਕ ਹੈ, ਠੀਕ ਹੈ, ਓਕੇ।
ਆਹੋ। ਗੁਰਮੀਤ, ਉਰੇ ਹੀ ਮਾੜਾ ਜਿਹਾ, ਜਲਦੀ ਭੱਜ ਕੇ।
ਆ ਗਈ, ਆ ਗਈ, ਇੱਕ ਮਿੰਟ।
ਇਹ ਤੇ ਦੁੱਧ ਤੱਤਾ ਕਰਨ ਡਈ ਸੀ, ਇਹਨੂੰ ਕੀ ਹੋਇਆ? ਆਵਾਜ਼ਾਂ ਪਤਾ ਨਹੀਂ ਕਿਹੜੀ ਗੱਲੋਂ ਮਾਰੀ ਜਾਣ ਡਿਆ ਵਾ। ਚੱਲ ਕੋਈ ਲੰਮਾ ਹੀ ਕੰਮ ਹੋਣਾ ਵਾ। ਆਪਣਾ ਦਾ ਲਾ ਹਾਂ ਤੂੰ, ਜਿਹੜੀ ਸਕੀਮ ਲਾ ਕੇ ਬੈਠੀ ਆ, ਕੋਈ ਆ ਹੀ ਨਾ ਜਾਵੇ। ਜਾ, ਤੈਨੂੰ ਕੱਖ ਲੱਭਣਾ ਨਹੀਂ ਹੁੰਦਾ।